ਸਰਕਾਰੀ ਸੱਥ। ਮਹਿਲਾਵਾਂ ਨੂੰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ ਤੇ ਹੁਣ ਤੱਕ ਕੋਈ ਸਮੱਸਿਆ ਦਾ ਹੱਲ ਹੋਇਆ ਪਿੰਡਾਂ 'ਚ?
ਕੁਛ ਨਹੀਂ ਬਣ ਰਿਹਾ ਜੀ ਪਿੰਡਾਂ ਵਿੱਚ, ਠੀਕ ਹੈ ਨਾ? ਤਾਂ ਇੱਥੇ ਕੋਈ ਵਿਚਾਰੇ ਗਰੀਬਾਂ ਦਾ ਤਾਂ ਬੁਰਾ ਹਾਲ ਹੈ।
ਕਿ ਨਸ਼ੇ 'ਚ ਨੌਜਵਾਨੀ ਘਿਰ ਰਹੀ ਆ, ਨੌਜਵਾਨਾਂ ਨੂੰ ਮਾਪੇ ਸਾਂਭਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਉਸ ਸੰਬੰਧੀ ਪੰਚਾਇਤ ਨੇ, ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਕਦਮ ਚੁੱਕਿਆ?
ਬਿਲਕੁਲ ਵੀ ਨਹੀਂ ਚੱਕਿਆ। ਆਪ ਤੋਂ ਗਰਾਂਟਾਂ ਦੇ ਦੇ ਆ ਜੀ, ਹਮੇਂ ਕਿਉਂ ਨਹੀਂ ਕਹਿੰਦੇ? ਉੱਪਰ ਤੇ ਗਰਾਂਟਾਂ ਆ ਰਹੀਆਂ, ਹਮੇਂ ਨਹੀਂ ਕਹਿੰਦੇ ਪੰਜਾਹ ਲੱਖ ਆਏਗਾ, ਕਰੋੜ ਰੁਪਈਆ ਆਈ, ਪਰ ਜੀ ਪਿੰਡਾਂ ਮਾ ਨਹੀਂ ਲੱਗਦਾ। ਉਹ ਜੀ ਜਿਹੜਾ ਪੰਜ ਸੌ ਰੁਪਇਆ ਦਿਨ ਕਾ, ਦੋ ਸੌ ਰੁਪਇਆ ਕਮਾ ਰਿਹਾ, ਉਹ ਕਿੱਥੇ ਤੇ ਚਾਹ ਪੱਤੀ ਲਏਗਾ, ਕਿੱਥੇ ਤੇ ਖੰਡ ਲਏਗਾ, ਕਿੱਥੇ ਤੇ ਗੋਭੀ ਖਾਏਗਾ ਉਸੀ ਰੁਪਏ ਕਿਲੋ? ਕਿਆ ਉਸਕਾ ਦਿਲ ਨਹੀਂ ਕਰਦਾ ਗੋਭੀ ਖਾਣੇ ਦਾ?
ਜਦੋਂ ਵੋਟਾਂ ਪਈਆਂ ਸੀ ਉਦੋਂ ਸਰਪੰਚ ਨੂੰ ਕਿਹਾ ਹੋਣਾ ਕਿ ਵੀ ਸਾਡੇ ਘਰ ਕੱਚੇ ਨੇ, ਉਹਨਾਂ ਨੂੰ ਪੱਕੇ ਬਣਾਓ, ਕੀ ਉਹਨਾਂ ਨੇ ਬਣਾਏ?
ਹਾਂਜੀ, ਮੈਂ ਕਿਹਾ ਵੀ ਮੈਨੂੰ ਜਿਤਾਓ, ਬਾਕੀ ਤੁਸੀਂ ਵੀ ਮੈਂ ਤੁਹਾਡਾ ਲੈਂਟਰ ਪਾਵਾਂਗਾ।
ਫਿਰ ਪਿਆ ਨਹੀਂ ਲੈਣ,
ਨਾ, ਦੇਖ ਲਓ ਤੁਸੀਂ ਅੰਦਰ ਵੜ ਕੇ ਦੇਖੋ ਆਪ। ਦੇਖ ਸਿਰੇ ਅਸੀਂ ਤੇੜ ਆਈ ਵੀ ਆ ਕੰਧ ਵੀ, ਇਹ ਵੀ ਲਿਖ ਕੇ ਲੈ ਗਏ ਤੇ ਲਿਖ ਕੇ ਵੀ ਲੈ ਗਏ ਤੇ ਇੱਥੇ।
ਫਿਰ ਆਇਆ ਨਹੀਂ ਕੋਈ ਬਣਾ,
ਨਹੀਂ ਆਏ। ਉਹ ਕਹਿੰਦੇ ਆ ਤਾਂ ਫੁਆੜ ਆਈ ਆ, ਕਹਿੰਦੇ ਝੂਠੀ।
ਯਾਨੀ ਕਿ ਜਦੋਂ ਬੰਦਾ ਮਰ ਗਿਆ ਉਦੋਂ ਹੱਲ ਕਰ।
ਹਾਂ ਬਸ, ਸਾਡਾ ਤਾਂ ਜੀ ਕਦੇ ਹੋਇਆ ਹੀ ਨਹੀਂ।
ਜਿਨ੍ਹਾਂ ਕੇ ਗੱਡੀਆਂ, ਜਿਨ੍ਹਾਂ ਕੇ ਮੋਟਰਸਾਈਕਲ, ਸਭ ਕੁਛ ਹੈ, ਉਹਨਾਂ ਨੂੰ ਕਣਕਾਂ ਵੀ ਮਿਲ ਰਹੀਆਂ। ਜਿਹਨਾਂ ਵਿਚਾਰੇ ਰੋਟੀ ਦੇ ਭੁੱਖੇ, ਉਹਨੂੰ ਕਣਕਾਂ ਵੀ ਨਹੀਂ ਮਿਲ। ਕਦੀ ਦੇਖਿਆ ਨਹੀਂ ਨਾ ਮਿੱਤਲਣਾ।
ਮਹਿਲਾ ਦੀ ਜਿਹੜੀ ਆ ਕਈ ਵਾਰ ਸਵਾਲ ਉੱਠਦੇ ਆ ਕਿ ਚੱਲਣ ਨਹੀਂ ਦਿੱਤੀ ਜਾਂਦੀ ਜਾਂ ਉਹਨਾਂ ਨੂੰ ਖੁੱਲ੍ਹ ਕੇ ਜਿਹੜਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕੀ ਤੁਹਾਡੇ ਪਿੰਡ 'ਚ ਅਜਿਹਾ ਕੁਝ ਹੋਇਆ?
ਕੋਈ ਵੀ ਫੈਸਲਾ ਲੈਂਦੇ ਸੀਗੇ ਪੰਚਾਇਤ ਮੈਂਬਰ ਸਰਪੰਚ ਬੈਠ ਕੇ ਵੀ ਇਹ ਕੰਮ ਕਰਨਾ, ਇਹ ਨਹੀਂ ਕਰਨਾ, ਤਾਂ ਉਹ ਕਰਦੇ ਸੀ। ਕੁਛ ਬਾਅਦ 'ਚ ਆ ਕੇ ਸਾਡਾ ਆਪਸ 'ਚ ਪੈ ਗਿਆ ਸੀਗਾ ਡਿਸਪਿਊਟ। ਪਹਿਲਾਂ ਬਿਲਕੁਲ ਸਹੀ ਚੱਲਦੇ ਰਹੀ ਹੈਗੀ ਸਰਪੰਚ।
ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਜਲਦ ਹੀ ਤਰੀਕਾਂ ਦਾ ਐਲਾਨ ਹੋਣ ਜਾ ਰਿਹਾ ਤੇ ਉੱਥੇ ਹੀ ਪਿੰਡਾਂ ਵਿੱਚ ਸਰਪੰਚੀ ਨੂੰ ਲੈ ਕੇ ਵੀ ਜਿਹੜੀ ਆ ਗੱਲਬਾਤ ਸ਼ੁਰੂ ਹੋ ਚੁੱਕੀ ਹੈ। ਤਾਂ ਮਹਿਲਾਵਾਂ ਜੋ ਕਿ ਦੇਸ਼ ਦੇ ਲਈ ਅਹਿਮ ਰੋਲ ਅਦਾ ਕਰਦੀਆਂ ਨੇ, ਹਰ ਇੱਕ ਫੀਲਡ ਦੀ ਗੱਲ ਕਰੀਏ, ਹਰ ਇੱਕ ਫੀਲਡ 'ਚ ਮਹਿਲਾਵਾਂ ਆਪਣਾ ਆਪਣਾ ਰੋਲ ਅਦਾ ਕਰ ਰਹੀਆਂ ਨੇ, ਤੇ ਪਿੰਡ ਦੀਆਂ ਮਹਿਲਾਵਾਂ ਦੇ ਕੀ ਸਮੱਸਿਆਵਾਂ ਨੇ, ਕੀ ਕੁਝ ਹੁਣ ਤੱਕ ਉਹਨਾਂ ਮਹਿਲਾਵਾਂ ਲਈ ਗੱਲਬਾਤ ਜਾਂ ਕੋਈ ਕੰਮਕਾਰ ਕੀਤਾ ਗਿਆ ਜਾਂ ਨਾ, ਗੱਲਬਾਤ ਕਰਦੇ ਹਾਂ। ਅੱਜ ਪਿੰਡ ਖਿਜ਼ਰਗੜ੍ਹ ਪਹੁੰਚੇ ਹਾਂ। ਮਾਤਾ ਜੀ, ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ ਮਹਿਲਾਵਾਂ ਦੀਆਂ, ਮਹਿਲਾਵਾਂ ਲਈ
भाई मैंने मैं तो पढ़ी भी नहीं है भाई, वो पढ़ी भी है, ਪੁੱਛ ਲੈ। ये पढ़ी लिखी है भाई, मैं कहना पढ़ी लिखी है भाई, मैंने
ਤੁਸੀਂ ਤੁਸੀਂ ਵੀ ਤੁਸੀਂ ਵੀ ਦੱਸ ਦਿਓ ਵੀ ਹਾਂ, ਬਜ਼ੁਰਗਾਂ ਦੀ ਬਜ਼ੁਰਗਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ, ਤੁਹਾਨੂੰ ਕੋਈ ਹੁਣ ਤੱਕ ਕਿੰਨੀਆਂ ਕੁ ਸਮੱਸਿਆਵਾਂ?
पढ़ी लिखी है भाई। हाँ
ਤੁਸੀਂ ਤੁਸੀਂ ਬੋਲ ਦਿਓ ਨਾ ਵੀ ਹਾਂ ਇਹ ਸਮੱਸਿਆ ਆ ਰਹੀ ਹੈ। ਹਜ਼ਾਰ
ना भाई, मैंने क्या बता, मैं तो कुछ बाहर नहीं जाती भाई, कुछ नहीं जानती। हजार हजार रुपया तो भाई आया नहीं, देख वो तो कोई नहीं आया। बीबियां ने कहते भी हजार हजार रुपया देंगे चूल्हे का खर्चा, कोई नहीं आया है भाई।
ਤਾਂ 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 ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜਾ ਪੜ੍ਹਾਈ ਨੂੰ ਲੈ ਕੇ ਬਹੁਤ ਸਾਰੀਆਂ ਜਾਂ ਸਰੀਰਕ ਪੱਖੋਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹ ਉਹਦੇ ਲਈ ਹੈਲਥ ਲਈ ਕੋਈ ਕੰਮ ਕੀਤਾ ਹੈ ਉਰੇ?
और बात का मैंने पता नहीं भाई।
ਬਸ ਬਸ ਸਰੀਰਾਂ ਦਾ ਵੀ ਕਿਆ ਕਰਿਆ ਹੋਣਾ ਕੰਮ ਬਾਈ, ਮੈਂ ਕਹਿੰਦੀ ਕਿਆ ਕਰਿਆ ਕੰਮ ਨੇ, ਹੈ ਗਲੀਆਂ ਗਲੀਆਂ ਬਣੀ ਵੀਆਂ। ਹਾਂ।
ਤੇ ਘਰੇਲੂ ਜਿਹੜੇ ਰਸੋਈ ਆ, ਰਸੋਈ ਦਾ ਜਿਹੜਾ ਬਜਟ ਹੈ ਉਹ ਕਿਵੇਂ ਚੱਲਦਾ, ਕਿਉਂਕਿ ਮਹਿੰਗਾਈ ਵੀ ਬਹੁਤ ਹੋ ਰਹੀ ਹੈ।
ਮਹਿੰਗਾਈ ਤਾਂ ਬਾਈ ਬਹੁਤ ਹੋ ਰਹੀ ਆ, ਪਤਾ ਹੀ ਅੱਜ ਕੱਲ੍ਹ ਕਾ ਹੈ ਦਿਹਾੜੀਆਂ ਦਾਖਲ ਜ਼ਿਮੀਂਦਾਰਾਂ ਦਾ ਵੀ ਉਹੀ ਕੰਮ ਹੋ ਰਿਹਾ ਜੀ, ਨੌਕਰਾਂ ਦਾ ਵੀ ਉਹੀ ਹੋ ਰਿਹਾ, ਜਿਹੜੇ ਦਿਹਾੜੀਦਾਰ ਉਹਨਾਂ ਦਾ ਤੇ ਉਹੀ ਕੰਮ ਹੈ ਬਾਈ। ਹਾਂ।
ਤਾਂ ਇਸੇ ਕਾਰਨ ਜਿਹੜੀ ਆ ਸਮੱਸਿਆਵਾਂ ਹੋ ਰਹੀਆਂ ਜਾਂ ਲੋਕ ਪਰੇਸ਼ਾਨ ਦਿਖ- ਦਿਖਾਈ ਦਿੰਦੇ ਆ।
ਬਸ ਬਾਈ ਪਰੇਸ਼ਾਨੀ ਤਾਂ ਹੋਈ ਹੋਈ ਹੈ। ਹਾਂ।
ਤਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਅ, ਪਿੰਡ ਦੀਆਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ ਤੇ ਸਿਰਫ ਅ, ਜਿਹੜੇ ਆ ਦੇਖਿਆ ਜਾਂਦਾ ਹੈ ਕਿ ਅ, ਉਹ, ਮ, ਜਿਹੜੇ ਮਰਦ ਦੀ ਗੱਲ ਹੁੰਦੀ ਹੈ, ਮਹਿਲਾਵਾਂ ਦੀ ਕਿਤੇ ਗ- ਬਹੁਤ ਜ਼ਿਆਦਾ ਘੱਟ ਗੱਲ ਹੁੰਦੀ ਹੈ। ਮਹਿਲਾਵਾਂ ਨੂੰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ ਤੇ ਹੁਣ ਤੱਕ ਕੋਈ ਸਮੱਸਿਆ ਦਾ ਹੱਲ ਹੋਇਆ ਪਿੰਡਾਂ 'ਚ?
ਦੇਖੋ ਵੀਰ ਜੀ, ਇੱਕ ਮਿੰਟ। ਦੇਖੋ ਵੀਰ ਜੀ, ਪਹਿਲਾਂ ਗੱਲ ਤਾਂ ਇਹ ਹੈ ਕਿ ਪਿੰਡਾਂ ਵਿੱਚ ਤਾਂ ਕੁਝ ਵੀ ਨਹੀਂ ਬਣ ਰਿਹਾ, ਠੀਕ ਹੈ। ਅਸੀਂ ਇਹ ਗੱਲ ਕਰਦੇ ਸੱਚੀ, ਅਸੀਂ ਨਹੀਂ ਬੋਲਦੇ ਝੂਠ ਬਿਲਕੁਲ ਵੀ। ਕੁਛ ਨਹੀਂ ਬਣ ਰਿਹਾ ਜੀ ਪਿੰਡਾਂ ਵਿੱਚ, ਠੀਕ ਹੈ। ਨਾ ਤਾਂ ਇੱਥੇ ਕੋਈ ਵਿਚਾਰੇ ਗਰੀਬਾਂ ਦਾ ਤਾਂ ਬੁਰਾ ਹੀ ਹਾਲ ਹੈ, ਠੀਕ ਹੈ। ਵਿਚਾਰਾ ਕੋਲ ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ ਜਗ੍ਹਾ ਵਾਸਤੇ, ਕੋਈ ਕਿਸੇ ਨੂੰ ਜਗ੍ਹਾ ਨਹੀਂ ਦਿੰਦਾ ਇੱਥੇ ਕੋਈ ਬੈਠਣ ਨੂੰ, ਕੋਈ ਕਿਸੇ ਨੂੰ ਵਿਚਾਰੇ ਨੂੰ ਕੋਈ ਨਿਊ ਨਹੀਂ ਹੈ, ਕੋਈ ਗਰੀਬ ਨੂੰ ਕੋਈ ਮਦਦ ਕਰੇਗਾ, ਕੋਈ ਐਸਾ ਕੋਈ ਉਹ ਨਹੀਂ। ਪਿੰਡ ਮਾ ਤਾਂ ਕੁਛ ਵੀ ਨਹੀਂ ਹੋ ਰਿਹਾ ਜੀ ਸਾਡੇ। ਹਾਂਜੀ ਹਾਂ, ਐਸੇ ਪ- ਇੰਨਾ ਗੰਦਗੀ ਪਈ ਪਿੰਡ ਮਾ, ਕੁਛ ਪੁੱਛਿਆ ਨਾ।
ਤਾਂ ਦੇਖਿਆ ਜਾਂਦਾ ਹੈ ਕਿ ਨਸ਼ੇ 'ਚ ਨੌਜਵਾਨੀ ਘਿਰ ਰਹੀ ਆ, ਨੌਜਵਾਨਾਂ ਨੂੰ ਮਾਪੇ ਸਾਂਭਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਉਸ ਸੰਬੰਧੀ ਪੰਚਾਇਤ ਨੇ, ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਕਦਮ ਚੁੱਕਿਆ?
ਬਿਲਕੁਲ ਵੀ ਨਹੀਂ ਚੱਕਿਆ, ਬਿਲਕੁਲ ਵੀ ਮਸਾਂ ਨਹੀਂ ਚੱਕਿਆ ਹੈਗਾ। ਠੇਕੇ ਥੋੜ ਥੋੜ ਠੇਕੇ ਆ ਜੀ, ਚਿੱਟੇ ਵਿਕ ਰਹੇ ਆ ਜੀ, ਬੱਚੇ ਮਰ ਰਹੇ, ਬੱਤੀ ਬੱਤੀ ਪੱਚੀ ਪੱਚੀ ਸਾਲ ਕੇ ਮੁੰਡੇ ਮਰ ਰਹੇ ਆ ਜੀ, ਕੁਛ ਵੀ ਨਹੀਂ ਹੁੰਦਾ, ਸਭ ਗੈਲ ਮਿਲੇ ਹੋਏ ਆ ਜੀ। ਜੇ ਕੋਈ ਕਿਸੇ ਨੂੰ ਪਕੜ ਵੀ ਹੋ ਜਾਏ, ਕੁਛ ਵੀ ਨਹੀਂ ਹੋ ਰਿਹਾ ਵੀਰ ਜੀ।
ਤਾਂ ਪਰ ਤਸਵੀਰ ਤਾਂ ਇਹ ਦਿਖਾਈ ਜਾ ਰਹੀ ਹੈ ਕਿ ਮਹਿਲਾਵਾਂ ਵੀ ਖੁਸ਼ ਨੇ, ਸਾਰੇ ਲੋਕ ਖੁਸ਼ ਨੇ ਕਿ ਚੰਗੇ ਕੰਮ ਹੋ ਰਹੇ ਆ, ਚੰਗਾ ਵਿਕਾਸ ਹੋ ਰਿਹਾ।
ਨਹੀਂ, ਕੰਮ ਮੈਂ ਨਹੀਂ ਨਹੀਂ ਕਹਿੰਦੀ ਹੈ ਵੀ ਜੋ ਤਲ ਭਗਵੰਤ ਮਾਨ ਨੇ ਇੱਕ ਤਾਂ ਬਿਜਲੀ ਮਾਫ ਕੀਤੀ ਹੈ, ਉਹ ਵੀ ਅਸੀਂ ਕਹਿੰਦੇ ਵੀ ਬਿਜਲੀ ਮਾਫ, ਅਸੀਂ ਮੀਟਰ ਕੇ ਬਿੱਲ ਨਹੀਂ ਆਏ ਹੈਗੇ, ਠੀਕ ਹੈ। ਹੁਣ ਆਏ ਆ, ਪਹਿਲੇ ਕੋਈ ਬਿੱਲ ਨਹੀਂ ਆਏ ਹੈਗੇ। ਦੂਜਾ ਨੰਬਰ ਚਲੋ ਜੀ ਸਹੂਲਤ ਹਸਪਤਾਲਾਂ ਮਾ ਵੀ ਹੈਗੀ ਹੈ, ਠੀਕ ਹੈ। ਪਰ ਵੀਰ ਜੀ ਨਸ਼ੇ ਕੇ ਬਾਰੇ ਮੈਂ ਤਾਂ ਬੁਰਾ ਹਾਲ ਹੈ, ਇੱਕ ਗਲੀਆਂ ਬਸ- ਬੁਰਾ ਹਾਲ ਹੈ ਜੀ ਪਿੰਡਾਂ ਦੇ ਵਿੱਚ, ਗਰੀਬ ਲੋਕਾਂ ਦਾ ਬੁਰਾ ਹਾਲ ਹੈ। ਅੰਕਲ ਜੀ ਆਂਟੀ ਨੂੰ ਬੁਲਾ ਦੇ।
ਹਮ ਤਾਂ ਬਾਈ ਨਾਲੀਆਂ ਵੀ ਆਪ ਕਢਾਈਆਂ ਪੈਸੇ ਦੇ ਦੇ ਕੇ।
ਹਾਂਜੀ ਹਾਂ, ਬੁਰਾ ਹਾਲ ਹੈ ਜੀ ਵਿਚਾਰੇ ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪਿੰਡਾਂ ਆਪ ਤੋਂ ਗਰਾਂਟਾਂ ਦੇ ਦੇ ਆ ਜੀ, ਹਮੇ ਕਿਉਂ ਨਹੀਂ ਕਹਿੰਦੇ ਉੱਪਰ ਤੇ ਗਰਾਂਟਾਂ ਆ ਰਹੀਆਂ, ਹਮੇ ਨਹੀਂ ਕਹਿੰਦੇ ਪੰਜਾਹ ਲੱਖ ਰਹਿ ਕਰੋੜ ਰੁਪਈਆ ਆਈ, ਪਰ ਜੀ ਪਿੰਡਾਂ ਮਾ ਨਹੀਂ ਲੱਗਦਾ।
ਕਿੱਥੇ ਕੁ ਲੱਗਦਾ ਹੈ ਕਿ ਕਿੱਥੇ ਕੁ ਰੁਕ ਜਾਂਦਾ ਪੈਸਾ?
ਸਾਨੂੰ ਕੀ ਪਤਾ ਜੀ, ਉਰੇ ਤਾਂ ਕਰੋੜਾਂ ਵੀ ਕਹਿ ਰਹੇ ਮਿਲ ਰਿਹਾ, ਪੰਜਾਹ ਲੱਖਾਂ ਵੀ ਮਿਲ ਰਿਹਾ ਜੀ, ਪਰ ਪਿੰਡ ਮਾ ਕੋਈ ਪੈਸਾ ਨਹੀਂ ਲੱਗਦਾ ਜੀ। ਕੋਈ ਵੀ ਗਲੀਆਂ ਪੱਟਾਂਗੇ ਪਾ ਲੈਂਗੇ ਆਪਣਾ। ਦੇਖੋ ਜੀ ਗਲੀਆਂ ਦੀ ਹਾਲਤਾਂ, ਕੋਈ ਚੰਗੀ ਗਲੀ ਨਹੀਂ ਲੱਗਦੀ, ਮਤਲਬ ਦੋ ਸਾਲ ਗਲੀ ਨਹੀਂ ਕੱਟਦੀ ਹੈ, ਤੀਸਰੇ ਸਾਲ ਫੇਰ ਗਲੀ ਮਾ ਫੇਰ ਉਹੀ ਸਰਪੰਚ ਗਲੀ ਬਣਾਉਣ ਬੈਠ ਜਾ, ਕਿਉਂਕਿ ਨਵਾਂ ਕੰਮ ਕੋਈ ਪਿੰਡ ਵਿੱਚ ਕਰਦਾ ਕੋਈ ਨਹੀਂ ਕਰਦਾ ਨਵਾਂ ਬਣ।
ਤਾਂ ਹੀ ਹੁਣ ਤੱਕ ਗਲੀਆਂ ਨਾਲੀਆਂ ਦਾ ਹੀ ਮੁੱਦਾ ਬਣਿਆ ਹੋਇਆ।
ਪੱਟੀ ਜਹਾਂ ਇਹਨੇ ਬਣਾਈ ਜਹਾਂ ਪੱਟੀ ਜਹਾਂ ਕੋਈ ਜਿੰਮਾਂ ਬਣਾਓ, ਕੋਈ ਖੇਡ ਕਾ ਕੋਈ ਉਸ ਤਰ੍ਹਾਂ ਬਣਾਓ, ਕੋਈ ਨਵੀਂ ਚੀਜ਼ ਬਣਾਓ, ਪਾਰਕਿੰਗਾਂ ਬਣਾਓ, ਤੀਵੀਆਂ ਵਾਸਤੇ ਵੀ ਬਣਾਓ, ਬੱਚਿਆਂ ਵਾਸਤੇ ਵੀ ਬਣਾਓ, ਖੇਡਣ ਵਾਸਤੇ ਬਣਾਓ। ਗਰੀਬਾਂ ਨੂੰ ਜਗ੍ਹਾ ਦਿਓ, ਜਿਨ੍ਹਾਂ ਨੂੰ ਬੈਠਣ ਵਾਸਤੇ ਜਗ੍ਹਾ ਨਹੀਂ ਹੈਗੀ ਗਰੀਬਾਂ ਨੂੰ, ਉਹਨਾਂ ਨੂੰ ਵੀ ਦਿਓ। ਵਿਚਾਰਿਆਂ ਨੂੰ ਬੁਰਾ ਹਾਲ ਹੈ ਉਹਨਾਂ ਦਾ, ਕਿਸੇ ਨੂੰ ਹੈ ਗਰੀਬ ਨੂੰ ਬੈਠਣ ਵਾਸਤੇ ਜਗ੍ਹਾ?
ਤਾਂ ਜੇਕਰ ਦੇਖਿਆ ਜਾਵੇ ਕਿ ਮਹਿੰਗਾਈ ਜਿਹੜੀ ਆ ਦਿਨੋਂ ਦਿਨ ਵੱਧਦੀ ਜਾ ਰਹੀ ਆ, ਗੈਸ ਦੀ ਗੱਲ ਕਰੀਏ, ਗੈਸ ਦੇ ਰੇਟ ਜਿਹੜੇ ਆਸਮਾਨ ਛੂਹ ਰਹੇ ਆ, ਉੱਥੇ ਹੀ ਜਿਹੜੇ ਸਬਜ਼ੀ ਆ, ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਆ, ਤਾਂ ਜਿਹੜਾ ਰਸੋਈ ਦਾ ਬਜਟ ਹੈ ਉਹ ਕਿਵੇਂ ਚੱਲਦਾ ਹੈ ਜਦੋਂ ਕਿ ਇੰਨਾ ਕੁਝ ਜਿਹੜਾ ਦੇਖਿਆ ਜਾਂਦਾ ਹੈ ਕਿ ਦਿਨੋਂ ਦਿਨ ਮਹਿੰਗਾ ਵੀ ਹੋ ਰਿਹਾ?
ਵੀਰ ਜੀ, ਕਿਆ ਕਰਾਂ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਬਜ਼ੀ ਬਹੁਤ ਜ਼ਿਆਦਾ ਮਹਿੰਗੀ, ਅੱਸੀ ਰੁਪਏ ਕਿਲੋ ਗੋਭੀ ਹੈ, ਕਿਆ ਕਰੇਗਾ ਗਰੀਬ ਆਦਮੀ?
ਜ਼ਿਮੀਦਾਰ ਕੀ ਤਾਂ ਲੱਗਦੀ।
ਜਦ ਸਾਡੀ ਆਂਦੀ ਹੈ ਫਿਰ ਤਾਂ ਦੋ ਰੁਪਏ ਕਿਲੋ ਹੁਆ। ਚਲੋ ਹਮੇ ਉਹ ਵੀ ਨਹੀਂ ਕਹਿੰਦੇ ਵੀ ਚਲੋ ਜੋ ਉੱਪਰ ਦੇ ਰੇਟ ਆ ਰਹਾ ਕੋਈ ਚੱਕਰ। ਇਹ ਵੀ ਦੇਖੋ ਜੀ, ਜਿਹੜਾ ਪੰਜ ਸੌ ਰੁਪਇਆ ਦਿਨ ਕਾ, ਦੋ ਸੌ ਰੁਪਇਆ ਕਮਾ ਰਿਹਾ, ਉਹ ਕਿੱਥੇ ਤੇ ਚਾਹ ਪੱਤੀ ਲਏਗਾ, ਕਿੱਥੇ ਤੇ ਖੰਡ ਲਏਗਾ, ਕਿੱਥੇ ਤੇ ਗੋਭੀ ਖਾਏਗਾ ਅੱਸੀ ਰੁਪਏ ਕਿਲੋ? ਕਿਆ ਉਸਕਾ ਦਿਲ ਨਹੀਂ ਕਰਦਾ ਗੋਭੀ ਖਾਣੇ ਨੂੰ? ਹੈ ਕਿ ਨਹੀਂ? ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਦਾਲਾਂ ਦੇਖ ਲਿਓ, ਤੇਲ ਦੇਖ ਲਿਓ ਜੀ, ਕਿਆ ਕਰੇਗਾ ਗਰੀਬ ਆਦਮੀ? ਜਿਹੜਾ ਦੋ ਸੌ ਰੁਪਇਆ ਕਮਾ ਰਿਹਾ ਤਿੰਨ, ਉਹ ਕਿਆ ਕਰ ਲੇਗਾ ਜੀ?
ਜੇਕਰ ਦੇਖਿਆ ਜਾਵੇ ਕਿ ਚੋਣਾਂ ਸਮੇਂ ਬੰਦਿਆਂ ਨੂੰ ਜਿਹੜੀ ਆ ਨਸ਼ਾ ਸਮੱਗਰੀ ਵੀ ਜਿਹੜੀ ਵੰਡੀ ਜਾਂਦੀ ਆ, ਸ਼ਰਾਬ ਵੀ ਵੰਡੀ ਜਾਂਦੀ ਆ, ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਆ, ਤਾਂ ਮਹਿਲਾਵਾਂ ਉਸ ਸਮੇਂ ਕੀ ਸੋਚਦੀਆਂ ਨੇ, ਮਹਿਲਾਵਾਂ ਕੀ ਸੋਚਦੀਆਂ ਨੇ ਕਿ ਵੀ ਅਸੀਂ ਸਾਡੇ ਲਈ ਆਹ ਕੁਝ ਹੋਣਾ ਚਾਹੀਦਾ, ਸਾਡੇ ਲਈ ਆਹ ਜਿਹੜੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ? ਕੀ ਜਿਹੜਾ ਉਮੀਦਵਾਰ ਚੁਣਿਆ ਜਾਂਦਾ ਉਸ ਨਾਲ ਤੁਸੀਂ ਗੱਲਬਾਤ ਕੀਤੀ ਹੈ ਕਿ ਵੀ ਸਾਨੂੰ ਆਹ ਸਹੂਲਤਾਂ ਚਾਹੀਦੀਆਂ ਨੇ?
ਹਾਂਜੀ ਹਾਂ ਵੀਰ ਜੀ, ਸਾਨੂੰ ਪਹਿਲਾ ਨੰਬਰ ਤਾਂ ਸਾਨੂੰ ਮਹਿਲਾ ਨੂੰ ਕੋਈ ਕੰਮ ਕਾਰ ਵੀ ਪਿੰਡ ਵਿੱਚ ਚਾਹੀਦਾ ਹੁੰਦਾ। ਦੇਖੋ ਜੀ, ਹੁਣ ਸਾਡੇ ਘਰ ਬੈਠੀਆਂ ਨਾ ਤਾਂ ਆਪਣੇ ਬੱਚਿਆਂ ਨੂੰ ਛੱਡ ਕੇ ਬਾਹਰ ਜਾ ਸਕਦੀਆਂ। ਕੋਈ ਵੀ ਇਨਸਾਨ ਹੈ, ਚਾਹੇ ਮੈਂ ਹਾਂ, ਚਾਹੇ ਕੋਈ ਵਿਚਾਰੀ ਬੱਚਿਆਂ ਵਾਲੀ ਹੈ, ਜੇ ਪਿੰਡ ਵਿੱਚ ਕੋਈ ਕੰਮ ਹੋਏਗਾ, ਕੋਈ ਮਹਿਲਾ ਨੂੰ ਕੰਮ ਦੇਗਾ, ਉਹ ਘਰ ਬੈਠ ਕੇ ਕਰਗੇ। ਸਾਡੇ ਗੁਰਦੁਆਰੇ ਵਿੱਚ ਸਮਾਨ ਅੱਜ ਅਸੀਂ ਜਾ ਕੇ ਉੱਥੇ ਲਈ ਆਏ, ਹੈ ਕਿ ਨਹੀਂ? ਮੌਜ ਹੈ ਨਾ ਸਾਨੂੰ। ਇਸੀ ਕਰਕੇ ਕਹਾ ਵੀ ਸਾਨੂੰ ਪਿੰਡ ਵਿੱਚ ਵੀ ਕੰਮ ਹੋਣਾ ਚਾਹੀਦਾ। ਸਰਪੰਚ ਦੀ ਡਿਊਟੀ ਹੁੰਦੀ ਹੈ ਵੀ ਜ਼ਿੰਮੇਵਾਰੀ ਨਿਭਾਓ ਆਪਣੀ ਪਿੰਡ ਵਿੱਚ, ਉਹੀ ਨਹੀਂ ਵੀ ਗਲੀਆਂ ਪੱਟਣ ਵਾਲੇ ਕੁਛ ਨਹੀਂ ਜੀ, ਉਹਦਾ ਤਾਂ ਮੈਂ ਨਹੀਂ ਜਾਣਦੀ ਜੀ, ਮੈਨੂੰ ਵੀਹ ਸਾਲ ਹੋ ਗਏ ਮੇਰੇ ਵਿਆਹ ਨੂੰ ਹੋਏ, ਇੱਕ ਵੀਹ ਸਾਲ ਮੈਂ ਕੋਈ ਚੰਗਾ ਕੰਮ ਨਹੀਂ ਇੱਥੇ ਹੋਇਆ ਹੈਗਾ।
ਹੁਣ ਤੱਕ ਨਿਭਾਈ ਗਈ ਹੈ ਜ਼ਿੰਮੇਵਾਰੀ?
ਆਪਾਂ ਨਹੀਂ ਝੂਠ ਬੋਲਦੇ ਹੈ, ਕੋਈ ਕੰਮ ਨਹੀਂ ਹੁੰਦਾ, ਗਲੀਆਂ ਪੱਟਾ
ਤਾਂ ਵੀਹ ਸਾਲਾਂ 'ਚ ਚਾਰ ਸਰਪੰਚ ਚੁਣੇ ਗਏ, ਚਾਰਾਂ ਸਰਪੰਚਾਂ 'ਚੋਂ ਕਿਸੇ ਨੇ ਵੀ ਨਹੀਂ ਕੰਮ ਕਰ
ਕੁਛ ਨਹੀਂ ਕਰਦੇ ਵੀਰ ਜੀ, ਕੋਈ ਨਵੀਂ ਨਹੀਂ ਮੈਂ ਦੇਖਦੀ ਹਾਂ, ਕਿਸੇ ਦਾ ਸੁਧਾਰ ਨਹੀਂ ਦੇਖਦੇ ਹੈਗੇ। ਲੋਕਾਂ ਦੇ ਵਿਚਾਰੇ ਕੇ ਮਕਾਨ ਗਿਰੇ ਪਏ ਆ, ਕੋਈ ਪੱਕੇ ਨਹੀਂ ਉਹਨਾਂ ਨੂੰ ਕਰਦਾ ਹੈਗਾ। ਕਿਆ ਬਾਤ ਹੈ ਵੀਰ ਜੀ, ਮਕਾਨ ਪੱਕੇ ਕਰਨੇ ਦਾ ਹੱਕ ਹੈ ਨਹੀਂ? ਕਿਉਂਕਿ ਜਦੋਂ ਵੀ ਗਰੀਬ ਆਦਮੀ ਵੋਟ ਸਭ ਨੂੰ ਪਾ ਰਿਹਾ ਜੀ, ਕਿਆ ਮਤਲਬ ਹੈ ਉਹਨਾਂ ਦਾ ਪੱਕੇ ਮਕਾਨ ਕਰਨੇ ਦਾ ਕੋਈ ਹੱਕ ਨਹੀਂ ਹੈਗਾ ਉਹਨਾਂ ਦਾ? ਹੱਕ ਹੈ ਕਿ ਨਹੀਂ ਹੈਗਾ? ਮੈਂ ਤਾਂ ਇਹ ਕਹਾਂ ਵੀ ਕਿਆ ਤਾਂ ਸਰਕਾਰ ਆ ਕੇ ਨਾ ਦੇਖਿਆ ਪਿੰਡ ਮਾ, ਮੈਂ ਉਹ ਨਹੀਂ ਕਹਿੰਦੀ ਐਮ ਐਲ ਏ ਬਣਿਆ ਜਿਹਦੇ ਦਾ ਰਾਜਪੁਰੇ ਦਾ ਐਮ ਐਲ ਏ ਉਹ ਬਣਿਆ ਨੀਨਾ ਮਿੱਤਲ, ਉਹਨਾਂ ਇੱਕ ਵਾਰ ਵੀ ਪਿੰਡ ਮਾ ਆ ਕੇ ਦੇਖਿਆ ਵੀ ਕਿਆ ਹੋ ਰਿਹਾ? ਗਰਾਂਡਾ ਦੇ ਉੱਪਰ ਤੇ ਦੇਖਾਂ ਆ ਕੇ ਪਿੰਡ ਵਿੱਚ ਕਿਆ ਹੋ ਰਿਹਾ ਕਿਆ ਨਹੀਂ। ਵੋਟਾਂ ਮੰਗਣੇ ਕੇ ਟਾਈਮ ਦਿਖਾਂਗੇ ਕਿਆ ਈਵ ਜੇ ਈਵ ਸਰਪੰਚੀ ਕਾ ਹਰੇਕ ਮਿੰਟਾਂ ਹੋਏਗੀਆਂ, ਕਿਉਂਕਿ ਆਓ ਵੋਟ ਪਾਓ, ਕਿਉਂ ਪਾਓ ਵੋਟ? ਜੇ ਸਾਡੇ ਪਿੰਡ ਵਿੱਚ ਕਰਦੇ ਨੇ ਮਹਿਲਾ ਨੂੰ ਕੋਈ ਕੰਮ ਦਿਓ, ਗਰੀਬ ਆਦਮੀ ਦਾ ਕੰਮ ਸਮਾਰੋ, ਜਗ੍ਹਾ ਵਾਲੇ ਨੂੰ ਜਗ੍ਹਾ ਦਿਓ, ਇਹ ਹੁਆ ਹੀ ਜ਼ਿੰਮੇਵਾਰੀ ਸਰਪੰਚ ਦੀ।
ਤਾਂ ਕਿਤੇ ਨਾ ਕਿਤੇ ਮਹਿਲਾਵਾਂ ਦੇ ਜਿਹੜੇ ਮੁੱਦੇ ਨੇ ਉਹ ਉੱਥੇ ਦੀ ਉੱਥੇ ਹੀ ਖੜੇ ਨੇ। ਖਾਸ ਕਰਕੇ ਜੇਕਰ ਸਿਹਤ ਸਹੂਲਤਾਂ ਦੀ ਗੱਲ ਕਰੀਏ, ਸਿਹਤ ਸਹੂਲਤਾਂ ਨੂੰ ਲੈ ਕੇ
ਵੀਰ ਜੀ, ਮੇਰੇ ਹੱਥ ਜੋੜ ਕੇ ਇੱਕ ਬੇਨਤੀ ਹੈ ਵੀ ਅੱਗੇ ਕਿਆ ਜੇ ਭਗਵੰਤ ਮਾਨ ਜੇ ਸਰਪੰਚੀ ਵੀ ਸਰਪੰਚ ਬਣਾ ਰਿਹਾ ਪਿੰਡਾਂ ਮਾ, ਤਾਂ ਆ ਕੇ ਉਹਨੂੰ ਆਪ ਦੇਖਿਆ ਆ ਕੇ ਵੀ ਸਰਪੰਚ ਕਰ ਕਿਆ ਰਹੇ ਪਿੰਡਾਂ ਦੇ ਵਿੱਚ। ਆਪਣੇ ਤੇ ਉਹ ਹੈ ਵੀ ਆ ਕੇ ਦੇਖੋ ਸਰਪੰਚ ਕਰ ਕਿਆ ਰਹੇ ਪਿੰਡਾਂ ਦੇ ਵਿੱਚ।
ਉਹ ਤਾਂ ਕਹਿ ਰਹੇ ਸੱਥਾਂ ਚੋਂ ਐਮ ਐਲ ਏ ਭੇਜਾਂਗੇ, ਐਮ ਐਲ ਏ ਸਾਰਾ ਕੁਝ ਚੈੱਕ ਕਰੇ।
ਕੁਛ ਵੀ ਨਹੀਂ ਆਂਦਾ, ਕੋਈ ਵੀ ਨਹੀਂ ਆ ਕੇ ਦੇਖ ਦੇਖੋ ਆ ਕੇ ਪਿੰਡਾਂ ਵਿੱਚ ਵੀ ਹਾਂ ਕਿਆ ਹੋ ਰਿਹਾ, ਕਿ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ। ਕਿਆ ਕਰੋੜਾਂ ਕਰੋੜਾਂ ਰੁਪਇਆ ਲੈ ਨਹੀਂ ਰਹੇ ਹੈ? ਸਾਰੇ ਲੋਕ ਲੈ ਰਹੇ ਹੈ ਜੀ, ਲੱਖਾਂ ਕਰੋੜਾਂ ਰੁਪਇਆ ਲੈ ਰਹੇ ਹੈ। ਕਿੱਥੇ ਜਾ ਰਿਹਾ? ਜਨਤਾ ਦਾ ਹੀ ਤਾਂ ਪੈਸਾ ਹੈ ਉਹ। ਜ਼ਿਮੀਂਦਾਰ ਸਾਰਾ ਦਿਨ ਮਰ ਰਿਹਾ ਜੀ ਖੇਤਾਂ ਦੇ ਵਿੱਚ, ਚੱਕ ਕਦੀ ਉਹਨਾਂ ਕੋ ਕੁਛ ਨਹੀਂ ਵਿਕਦਾ, ਕਦੀ ਉਹਨਾਂ ਕੋ ਕੁਛ ਨਹੀਂ ਵਿਕਦਾ, ਬੈਠਿਆ ਧਰਨਿਆਂ ਕੇ ਉੱਪਰ ਕਿਉਂ ਬੈਠੇ ਹੈ?
ਜ਼ਿਮੀਂਦਾਰ ਤਾਂ ਸਾਰਿਆਂ ਮਾ ਹੀ ਤਾਂ ਆਓ ਹੈ ਮਾੜਾ ਹੀ। ਹਮ ਤੇ ਉਹ ਕਹਾਂ ਵੀਰ ਜੀ ਵੀ ਸਰਪੰਚ ਬਣੋ, ਸਰਪੰਚ ਬਣ ਕੇ ਚੰਗਾ ਕੰਮ ਸਹੂਲਤ ਕਰੋ ਪਿੰਡ ਕੀ, ਬਸ ਆਪਣਾ ਤੇ ਉਹ ਕੁਛ ਨਹੀਂ ਬਣਿਆ ਔਰ ਜੀ ਮੈਂ ਜਾਣਦੀ ਹੈਗੀ।
ਸਰਪੰਚ ਕਹਿੰਦੀ ਸਹੂਲਤ ਕਰਦੀ। ਹਾਂ।
ਤਾਂ ਤੁਸੀਂ ਸੁਣ ਰਹੇ ਹੋ ਕਿ ਮਹਿਲਾਵਾਂ ਦੇ ਮੁੱਦੇ ਆ ਜਿਹੜੇ ਉਹ ਉੱਥੇ ਦੇ ਉੱਥੇ ਖੜੇ ਨੇ, ਤੇ ਖਾਸ ਕਰਕੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ 'ਚ ਜਿਹੜੀਆਂ ਸਮੱਸਿਆਵਾਂ ਪਹਿਲਾਂ ਸੀ, ਵੀਹ ਸਾਲ ਹੋ ਗਏ ਸਰਪੰਚ ਲਗਾਤਾਰ ਕਹਿੰਦੇ ਅਸੀਂ ਚੁਣੇ ਆ, ਪਰ ਜਿਹੜੇ ਸਮੱਸਿਆਵਾਂ ਸੀ ਉਹਨਾਂ ਦਾ ਕੋਈ ਹੱਲ ਨਹੀਂ ਬਣਿਆ। ਹੁਣ ਜਿਹੜਾ ਅਗਲਾ ਸਰਪੰਚ ਉਮੀਦਵਾਰ ਬਣੇਗਾ ਸਰਪੰਚੀ ਦਾ, ਉਹ ਦੇਖਾਂਗੇ ਕਿ ਕੀ ਵਾਅਦੇ ਕਰੇਗਾ, ਕੀ ਦਾਅਵੇ ਕਰੇਗਾ। ਹਾਲਾਂਕਿ ਮਹਿਲਾਵਾਂ ਵੱਲੋਂ ਦੱਸਿਆ ਗਿਆ ਕਿ ਹਲੇ ਪਿੰਡ ਵਿੱਚ ਕਿਸੇ ਤਰ੍ਹਾਂ ਦਾ ਚੱਜ ਦਾ ਕੋਈ ਵਿਕਾਸ ਨਹੀਂ ਹੋਇਆ। ਸਰਪੰਚੀ ਦੇ ਉਮੀਦਵਾਰਾਂ ਵੱਲੋਂ ਚੋਣਾਂ ਸਮੇਂ ਦਾਅਵੇ ਕ- ਕੀਤੇ ਜਾਂਦੇ ਆ, ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਇਹ ਸਮੱਸਿਆ ਹੱਲ ਕਰਾਂਗੇ, ਇਸ ਦਾ ਮਕਾਨ ਬਣਵਾ ਕੇ ਦੇਵਾਂਗੇ ਜਾਂ ਇਹਨਾਂ ਲੋਕਾਂ ਦੀ ਅਸੀਂ ਹਰ ਇੱਕ ਸਮੱਸਿਆ ਉਸ ਨੂੰ ਹੱਲ ਕਰਾਂਗੇ, ਪਰ ਉਹ ਕਿੰਨੀ ਕੁ ਹੱਲ ਹੁੰਦੀ ਹੈ, ਕੀ ਗੱਲਬਾਤ, ਤਾਂ ਖਿਜ਼ਰਗੜ੍ਹ ਪਿੰਡ ਦੀ ਤੁਹਾਡੇ ਨਾਲ ਰਿਪੋਰਟ ਆ ਉਹ ਸਾਂਝੀ ਕਰ ਰਹੇ ਆ। ਪ੍ਰੋਗਰਾਮ ਸਰਕਾਰੀ ਸੱਥ ਚੱਲ ਰਿਹਾ, ਤਾਂ ਮਾਤਾ ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਸਰਪੰਚੀ ਦੀਆਂ ਚੋਣਾਂ ਆ ਗਈਆਂ, ਪਹਿਲਾਂ ਵੀ ਚੋ- ਵੋਟਾਂ ਪਈਆਂ, ਕੀ ਪਹਿਲਾਂ ਵਾਲੇ ਸਰਪੰਚ ਵੱਲੋਂ ਤੁਹਾਡੇ ਜਿਹੜੇ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਿਆ ਗਿਆ ਕੋਈ ਨਹੀਂ?
ਹਾਂਜੀ ਹਾਂ। ਨਹੀਂ ਕਰਿਆ ਜੀ, ਕੋਈ ਹੱਲ ਨਹੀਂ ਸਾਡਾ ਹੋਇਆ। ਹਾਂ।
ਕੀ ਕੀ ਸਮੱਸਿਆਵਾਂ ਆ ਰਹੀਆਂ ਨੇ ਜੀ?
ਕੀ ਕੀ ਸਮੱਸਿਆ, ਸਾਡਾ ਤਾਂ ਕੋਈ ਹੱਲ ਵੀ ਨਹੀਂ ਹੋ ਰਿਹਾ। ਸਾਡੇ ਇੱਥੇ ਤਾਂ ਕੋਈ ਗੱਲ ਹੀ ਨਹੀਂ ਆਉਂਦੀ ਹੈ, ਜੋ ਆਉਂਦੀ ਆ ਪਿੱਛੇ ਦੀ ਪਿੱਛੇ ਬਸ।
ਕਿਹੜੀ ਗੱਲ ਕਹਿ ਰਹੇ ਹੋ ਜੀ, ਕੀ ਗੱਲ ਕਰਨ ਚ?
ਸਾਡਾ ਤਾਂ ਦੇਖੋ ਜੀ ਕੱਚਾ ਮਕਾਨ ਹੈ, ਇਹ ਪੱਕਾ ਹੋਣਾ ਚਾਹੀਦਾ, ਲੈਂਟਰ ਪੈਣਾ ਚਾਹੀਦਾ। ਬਾਕੀ ਹੋਰ ਜਗ੍ਹਾ ਮਕਾਨ ਕੋਈ ਨਹੀਂ, ਸਾਡੇ ਪਾਸ ਜਗ੍ਹਾ ਨਹੀਂ ਹੈਗੀ।
ਜਦੋਂ ਵੋਟਾਂ ਪਈਆਂ ਸੀ ਉਦੋਂ ਸਰਪੰਚ ਨੂੰ ਕਿਹਾ ਹੋਣਾ ਕਿ ਵੀ ਸਾਡੇ ਘਰ ਕੱਚੇ ਨੇ, ਉਹਨਾਂ ਨੂੰ ਪੱਕੇ ਬਣਾਓ, ਕੀ ਉਹਨਾਂ ਨੇ ਬਣਾਏ?
ਹਾਂਜੀ ਕਿਹਾ ਤਾਂ, ਹਾਂਜੀ ਹਾਂ ਹਾਂ ਕਿਹਾ ਤਾਂ ਉਹਨਾਂ ਨੇ ਤਾਂ ਮੈਂ ਕਿਹਾ ਤਾ ਵੀ ਮੈਨੂੰ ਜਿਤਾਓ, ਬਾਕੀ ਤੁਸੀਂ ਵੀ ਮੈਂ ਤੁਹਾਡਾ ਲੈਂਟਰ ਪਵਾਵਾਂਗਾ।
ਫਿਰ ਪਿਆ ਨਹੀਂ ਲੈਂਟਰ?
ਨਾ, ਦੇਖ ਲਓ ਤੁਸੀਂ ਅੰਦਰ ਵੜ ਕੇ ਦੇਖੋ ਆਪ, ਕੋਈ ਕਿਹੜੇ ਝੂਠ ਦੀ ਗੱਲ ਆ। ਹਾਂ ਆ ਜਾਓ।
ਤਾਂ ਮਾਤਾ ਗੱਲ ਕਰਦੇ ਹਾਂ ਕਿ ਪੰਚ ਵੀ ਉਸ ਟਾਈਮ ਤੁਹਾਡੇ ਨਾਲ ਕੋਲ ਆਏ ਹੋਣੇ, ਹੋਰ ਵੀ ਆਏ ਹੋਣੇ। ਹੂੰ ਤੇ ਪੰਚਾਂ ਨੇ ਕਿਸੇ ਤਰ੍ਹਾਂ ਦੀ ਗੱਲਬਾਤ ਸੁਣੀ ਕੋਈ?
ਹਾਂ ਜੀ। ਨਹੀਂ ਜੀ, ਕੋਈ ਸੁਣੀ ਨਹੀਂ ਹੈ। ਹੂੰ ਜੋ ਕੋਈ ਆਂਦਾ ਵੀ ਆ, ਸਾਡੇ ਇੱਥੇ ਤਾਂ ਕੋਈ ਚੀਜ਼ ਹੀ ਨਹੀਂ ਆਂਦੀ। ਸਾਨੂੰ ਤਾਂ ਭੇਤ ਹੀ ਨਹੀਂ ਦਿੰਦੇ ਕੋਈ ਵੀ, ਹਾਂ ਵੀ ਕੁਛ ਆ ਰਿਹਾ ਕਿ ਜਾ ਰਿਹਾ ਕਿ ਨਾ, ਕੁਛ ਨਹੀਂ ਆਇਆ ਸਾਡੇ ਇੱਥੇ।
ਫਿਰ ਭੇਤ ਕੌਣ ਕੌਣ ਲੈਂਦਾ ਭੇਤ, ਜਦੋਂ ਕਿ ਵੋਟਾਂ ਦਾ ਤੁਸੀਂ ਪਾਉਂਦੇ ਹੋ, ਭੇਤ ਕੌਣ ਲੈਂਦਾ?
ਹਾਂ ਜੀ, ਵੋਟਾਂ ਪਾਉਂਦੇ ਆ, ਕਹਿੰਦੇ ਆ ਜੀ ਕਹਾ ਵੀ ਤੁਹਾਡਾ ਹੱਲ ਕਰਾਂਗੇ, ਤੁਹਾਨੂੰ ਪਾ- ਕਰਾਂਗੇ ਜੀ, ਲੈਂਟਰ ਪਵਾਏਂਗੇ, ਤੁਹਾਡਾ ਆਹ ਕਰਾਏਂਗੇ, ਆਹ ਕਰਾਂਗੇ, ਨਹੀਂ ਹੁੰਦਾ। ਕੁੜੀ ਮੇਰੀ ਇਸ ਤਰ੍ਹਾਂ ਹੀ ਵਿਚਾਰੀ ਕਿਰਾਏ ਪਰ ਧੱਕੇ ਖਾਂਦੀ ਆ, ਉਹਨੂੰ ਵੀ ਕਹਿੰਦੇ ਤੈਨੂੰ ਜਗ੍ਹਾ ਦੇਂਗੇ, ਉਹਦੀ ਵੀ ਜਗ੍ਹਾ ਨਹੀਂ ਮਿਲੀ। ਇਹ ਦੇਖ ਸਿਰੇ ਅਸੀਂ ਤੇੜ ਆਈ ਵੀ ਆ ਕੰਧ ਦੀ, ਇਹ ਵੀ ਲਿਖ ਕੇ ਲੈ ਗਏ ਤੇ ਲਿਖ ਕੇ ਵੀ ਲੈ ਗਏ ਤੇ ਇੱਥੇ ਨਹੀਂ ਆਏ।
ਫਿਰ ਆਇਆ ਨਹੀਂ ਕੋਈ ਬਣਾ?
ਉਹ ਕਹਿੰਦੇ ਆ ਤਾਂ ਫੁਆੜ ਆਈ ਆ, ਕਹਿੰਦੇ ਝੂਠੀ। ਕਹਿੰਦੇ ਮੈਂ ਪਟਵਾਰੀ ਨੂੰ ਦੇਖਿਆ, ਪੰਚ ਕਹਿ ਰਿਹਾ ਵੀ ਮੈਂ ਪਟਵਾਰੀ ਨੂੰ ਦੇ ਕੇ ਆਇਆ, ਉਹ ਕਹਿੰਦਾ ਵੀ ਇਹ ਹੱਲ ਨਹੀਂ ਹੈ, ਕਹਿੰਦੇ ਜਿਹਦੇ ਛੱਤਾਂ ਗਿਰੀਆਂ ਵੀਆਂ ਵੀ ਉਹ ਹੋ ਸਕਦਾ।
ਜਾਣੀ ਕਿ ਜਦੋਂ ਬੰਦਾ ਮਰ ਗਿਆ ਉਦੋਂ ਹੱਲ ਕਰ।
ਹਾਂ ਬਸ, ਸਾਡਾ ਤਾਂ ਜੀ ਕਦੇ ਹੋਇਆ ਹੀ ਨਹੀਂ।
ਸਹੁਰੇ ਦੀ ਮੇਰੇ ਦੀ ਜ਼ਿੰਦਗੀ ਲੰਘ ਗਈ, ਹੁਣ ਸਾਡੀ ਵੀ ਉਮਰ ਕਿੰਨੀ ਹੋ ਗਈ, ਪੰਜਾਹ ਸੱਠ ਸਾਲ ਦੀ ਹੋ ਗਈ, ਵੀ ਬਾਕੀ ਕੋਈ ਹੱਲ ਨਹੀਂ ਹੋਇਆ। ਆ ਤੁਸੀਂ ਦੇਖ ਰਹੇ ਘਰ ਨੂੰ, ਦੇਖ ਲਿਓ।
ਦੇਖ ਲਓ ਵੀਰ ਜੀ।
ਤਾਂ ਮਾਤਾ ਜੀ, ਤੁਸੀਂ ਗੱਲ ਵੀ ਕਰੀ ਹੋਣੀ, ਹੁਣ ਵੀ ਜਿਹੜੀਆਂ ਗ- ਗੱਲਬਾਤ ਸ਼ੁਰੂ ਹੋ ਗਈ ਹੋਣੀ ਕਿ ਵੀ ਇਹ ਇਹ ਸਰਪੰਚ ਖੜੇ।
ਨਹੀਂ ਜੀ, ਹਲੇ ਕੋਈ ਉਰੇ ਕੋਈ ਪੰਚ ਨਹੀਂ ਆਇਆ, ਸਰਪੰਚ ਨਹੀਂ ਆਇਆ ਹਾਲੇ ਨਾ, ਸਾਡੇ ਘਰ ਤੋਂ ਕੋਈ ਨਹੀਂ ਆਇਆ ਹਲੇ।
ਤਾਂ ਜੇਕਰ ਮੌਕੇ ਦੀ ਗੱਲ ਕਰੀਏ, ਮੌਕੇ ਦੀ ਸਰਕਾਰ ਵੱਲੋਂ ਵੀ ਬਹੁਤ ਜਿਹੜਾ ਦਾਅਵਾ ਠੋਕਿਆ ਜਾ ਰਿਹਾ ਕਿ ਕੱਚੇ ਮਕਾਨ ਬਣਵਾ ਰਹੇ ਹਾਂ, ਲੱਗਦਾ ਕਿ ਇਸ ਪ੍ਰਸ਼ਾਸਨਿਕ ਅਧਿਕਾਰੀ ਕੋਈ ਤੁਹਾਡੇ ਕੋਲ ਆਇਆ, ਕਿਸੇ ਨੇ ਕੋਈ ਗੱਲਬਾਤ?
ਨਹੀਂ ਜੀ, ਆਇਆ ਕੋਈ ਕੋਈ ਨਹੀਂ ਆਇਆ, ਸਾਡੇ ਤੋਂ ਨਹੀਂ ਆਇਆ ਕੋਈ ਵੀ। ਹਾਂ ਜੀ।
ਤੇ ਜੇਕਰ ਹੁਣ ਗੱਲ ਕਰੀਏ ਕਿ ਅ, ਜਿਹੜੀ ਆ ਤਰੀਕਾਂ ਦਾ ਐਲਾਨ ਹੋ ਜਾਊਗਾ ਵੋਟਾਂ ਦੀਆਂ, ਤਾਂ ਤਾਂ ਅੱਗੇ ਵੀ ਉਮੀਦਵਾਰ ਹੋਣਾ ਕੋਈ ਨਾ ਕੋਈ, ਉਹ ਵੀ ਫਿਰ ਤੁਹਾਡੇ ਨਾਲ ਵਾਅਦਾ ਕਰੇਗਾ, ਕੀ ਭਰੋਸਾ ਤੁਸੀਂ ਉਸ ਤੇ ਦੁਬਾਰਾ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਅਗਲੇ ਤੇ ਨਵੇਂ ਤੇ ਭਰੋਸਾ ਕਰੋ?
ਸਾਨੂੰ ਤਾਂ ਭਰੋਸਾ ਰਿਹਾ ਹੀ ਨਹੀਂ ਕਿਸੇ ਦਾ। ਹਾਂ, ਸਾਨੂੰ ਤਾਂ ਕਿਸੇ ਦਾ ਭਰੋਸਾ ਨਹੀਂ। ਵੋਟਾਂ ਬਾਰੇ ਕਹਿੰਦੇ ਆ ਵੀ ਹਾਂ ਤੁਹਾਡਾ ਕਰੂੰਗੇ, ਹੱਲ ਕਰਾਂਗੇ, ਫਲਾਣਾ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਕੋਈ ਹੱਲ ਨਹੀਂ।
ਫਿਰ ਵੋਟਾਂ ਦਾ ਕੀ ਕਰੋ ਫਿਰ ਵੋਟਾਂ ਦਾ ਕੀ ਕਰੋਗੇ?
ਹਾਂ, ਵੋਟਾਂ ਤਾਂ ਪਵਾ ਲਿਆ ਬਾ, ਫੇਰ ਕੋਈ ਨਹੀਂ ਪੁੱਛਦਾ, ਦੋ ਲੱਡੂ ਨਹੀਂ ਦੇ ਕੇ ਜਾਂਦਾ ਕੋਈ ਫਿਰ, ਉਹ ਤਾਂ ਕਿਆ ਆ।
ਵੀਰ ਵੀਰ ਜੀ ਇੱਕ ਰਿਕੁਐਸਟ ਹੈ, ਵੋਟਾਂ ਜਦ ਪੈਣੀਆਂ ਚਾਹੀਦੀ ਪਿੰਡਾਂ ਵਿੱਚ ਜੇ ਕੋਈ ਸਰਪੰਚ ਕੰਮ ਕਰੇ, ਨਹੀਂ ਰਹਿਣੋ ਦਿਓ, ਫਾਇਦਾ ਹੀ ਨਹੀਂ ਹੈ ਕੋਈ।
ਹਾਂ, ਰਹਿਣੇ ਦੋ ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਇਹ ਥੋੜਾ ਵੀ ਗਲੀਆਂ ਪੱਟ। ਦੇਖੋ ਜੀ, ਸਾਡੇ ਪਿੰਡ ਦੇ ਇੱਥੇ ਪਿੰਡ ਸਾਰਾ ਪਾਣੀ ਪਿੰਡ ਦਾ ਇਕੱਠਾ ਹੁੰਦਾ, ਸਾਰੇ ਪਿੰਡ ਦਾ ਪਾਣੀ ਸਾਡੇ ਖੇਤਾਂ ਵਿੱਚ ਇਕੱਠਾ ਹੁੰਦਾ। ਕਿਆ ਬਾਤ ਹੈ, ਕਿੱਥੇ ਚਲੀ ਗਈ ਪੰਚਾਇਤਾਂ? ਕਹਿ ਨਹੀਂ ਸਕਦੇ ਵੀ ਮੈਂ ਵੀ ਜ਼ਿਮੀਂਦਾਰ ਆ, ਜਿਨ੍ਹਾਂ ਕੇ ਫਸਲਾਂ ਮਾਰੀਆਂ, ਕੋਈ ਨਹੀਂ ਕਹਿੰਦਾ ਜੀ। ਜਿਨ੍ਹਾਂ ਕੇ ਗੱਡੀਆਂ, ਜਿਨ੍ਹਾਂ ਕੇ ਮੋਟਰਸਾਈਕਲ, ਸਭ ਕੁਛ ਹੈ, ਉਹਨਾਂ ਨੂੰ ਕਣਕਾਂ ਵੀ ਮਿਲ ਰਹੀਆਂ। ਜਿਹਨਾਂ ਵਿਚਾਰੇ ਰੋਟੀ ਦੇ ਭੁੱਖੇ, ਉਹਨੂੰ ਕਣਕਾਂ ਵੀ ਨਹੀਂ ਮਿਲ। ਕਦੀ ਦੇਖਿਆ ਨਹੀਂ ਨਾ ਮਿੱਤਲ ਨਾ
ਪਰ ਸਰਕਾਰ ਤਾਂ ਕਹਿੰਦੀ ਅਸੀਂ ਕਣਕਾਂ ਕੱਟ ਰਹੇ ਹਾਂ।
ਉਹ ਦੇ ਰਹੇ ਆ ਕਦੀ। ਮੈਂ ਇਹ ਕਹਿੰਦੀ ਆ ਵੀ ਮੰਤਰੀ ਬਣੇ, ਸਭ ਕੁਝ ਬਣੇ, ਪਿੰਡਾਂ ਮਾ ਕੇ ਦੇਖੋ ਕਿਆ ਸਰਪੰਚ ਕਰ ਰਹੇ ਕਿਆ ਨਹੀਂ।
ਦੇਖੋ ਤਾਂ ਸਹੀ, ਮੁੜ ਕੇ ਤਾਂ ਆ ਕੇ ਦੇਖਦੇ ਹੀ ਨਹੀਂ।
ਸਰਪੰਚ ਨੇ ਤੇ ਵੋਟਾਂ ਪਵਾਈਆਂ, ਆਪਣਾ ਅੰਦਰ ਬੈਠ ਗਏ, ਮਹਾਰਾਣੀਆਂ ਮੰਗੋ ਬਾਹਰ ਨਿਕਲਾਂ ਚਲੇ ਜਾਹਾਂ।
ਬਸ।
ਕਿਉਂ ਕਿਆ ਬਾਤ ਹੈ, ਜਿੱਦਣ ਵੋਟਾਂ ਪਵਾਈ ਤੇ ਉਦਣ ਘਰ ਦਿਖੇ ਤੁਹਾਰੇ, ਹੁਣ ਕਿਉਂ ਨਹੀਂ ਦਿਖਦੇ? ਇਹਨਾਂ ਕੇ ਲੋਕਾਂ ਕੇ ਦੇਖੇ ਰਿਸ਼ਤੇ ਨਹੀਂ ਹੋ ਰਹੇ ਬੱਚਿਆਂ ਕੇ, ਕਿਉਂਕਿ ਜਗ੍ਹਾ ਨਹੀਂ ਹੈ ਬੈਠਣੀ ਨੂੰ ਉਹਨਾਂ ਕੋਲ। ਕੱਚੇ ਮਕਾਨਾਂ ਕਦ ਵੀ ਮਕਾਨ ਗਿਰ ਜਾਏ, ਇਸਕਾ ਬੱਚਾ ਵੀ ਹੈ, ਇਸਕਾ ਧੀ ਵੀ ਹੈਗੀ ਹੈ, ਕਿਉਂ ਕੌਣ ਜ਼ਿੰਮੇਵਾਰ ਹੋਏਗਾ? ਸਰਕਾਰ ਅਹ ਪੁਲਿਸ ਤੋਂ ਬਾਅਦ ਵਿੱਚ ਆਏਗੀ ਜਾਂ ਕੁਛ ਨਹੀਂ ਰਹਿਣੇ ਕਾ। ਯੋਹੀ ਕਹਾ ਵੀਰ ਜੀ, ਸਰਪੰਚ ਬਣਾਣੇ ਦਾ ਜਦ ਫਾਇਦਾ ਜੇ ਪਿੰਡ ਮੈਂ ਕੁਛ ਕਰੇ, ਨਹੀਂ ਕੋਈ ਫਾਇਦਾ ਨਹੀਂ, ਰਹਿਣ ਦਿਓ, ਕੋਈ ਚੱਕਰ ਨਹੀਂ ਹੈਗਾ, ਜਿਸ ਤਰ੍ਹਾਂ ਦੀ ਜ਼ਿੰਦਗੀ ਲੰਘ ਰਹੀ ਲਖਣ ਦਿਓ।
ਸਹੀ ਗੱਲ ਆ, ਹਾਂ ਸਹੀ ਬਾਤ।
ਤਾਂ ਤੁਸੀਂ ਸੁਣਿਆ ਹੈ ਕਿ ਜੋ ਹਕੀਕਤ ਹੈ ਤੇ ਉਹ ਅੱਜ ਵੀ ਉਵੇਂ ਹੀ ਬਿਆਨ ਹੋ ਰਹੀ ਹੈ ਜੋ ਵੋਟਾਂ ਸਮੇਂ ਹੁੰਦੀ ਹੈ ਤੇ ਵੋਟਾਂ ਸਮੇਂ ਜਦੋਂ ਵੱਡੇ ਵੱਡੇ ਵਾਅਦੇ ਜਾਂ ਦਾਅਵੇ ਕੀਤੇ ਜਾਂਦੇ ਆ। ਤਾਂ ਦੇਖਣਾ ਹੋਏਗਾ ਕਿ ਅੱਗੇ ਜਿਹੜਾ ਉਮੀਦਵਾਰੀ ਦੇ ਲਈ ਦਾਅਵੇਦਾਰੀ ਠੋਕੇਗਾ, ਕੀ ਉਹ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਪਾਏਗਾ ਜਾਂ ਫਿਰ ਇਹਨਾਂ ਲੋਕਾਂ ਦੇ ਇਹ ਮੁੱਦੇ ਮੁੱਦੇ ਬਣ ਕੇ ਹੀ ਰਹਿਣਗੇ। ਸਰਪੰਚੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਪਿੰਡਾਂ ਵਿੱਚ ਜਿਹੜੀ ਆ ਗੱਲਬਾਤ ਸਰਪੰਚ ਨੂੰ ਚੁਣਨ ਦੇ ਲਈ ਕੰਮਕਾਰ ਨੂੰ ਲੈ ਕੇ ਹੁਣ ਆਵਾਜ਼ ਹੈ ਜਿਹੜੀ ਉਹ ਉੱਠਣ ਲੱਗੀ ਹੈ ਤੇ ਇਸ ਸੰਬੰਧੀ ਅੱਜ ਗੱਲਬਾਤ ਕਰਨ ਦੇ ਲਈ ਸਪੈਸ਼ਲ ਪ੍ਰੋਗਰਾਮ ਸਾਡਾ ਜੋ ਸ਼ੁਰੂ ਕੀਤਾ ਗਿਆ ਸਰਕਾਰੀ ਸੱਤ, ਉਸ ਦੇ ਤਹਿਤ ਖਿਜ਼ਰਗੜ੍ਹ ਪਿੰਡ ਪਹੁੰਚੇ ਆ, ਉੱਥੇ ਗੱਲਬਾਤ ਕਰਾਂਗੇ। ਉੱਥੋਂ ਦੇ ਜੋ ਮਹਿਲਾ ਸਰਪੰਚ ਨੇ, ਉਹਨਾਂ ਦੇ ਪਤੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੰਦੀਪ ਕੌਰ ਸਰਪੰਚ ਨੇ ਤੇ ਅ, ਪਵਨਪ੍ਰੀਤ ਸਿੰਘ ਜਿਹੜੇ ਸਰਪੰਚ ਦੇ ਪਤੀ ਨੇ, ਉਹਨਾਂ ਨਾਲ ਬ- ਗੱਲਬਾਤ ਕਰਦੇ ਆ ਕਿ ਕੀ ਕੀ ਵਿਕਾਸ ਕਾਰਜ ਕਰਵਾਏ ਨੇ ਤੇ ਅੱਗੇ ਕੀ ਵਿਚਾਰ ਹੈ, ਕੀ ਸਰਪੰਚੀ ਦੇ ਲਈ ਅੱਗੇ ਚੋਣ ਲੜਨਗੇ ਜਾਂ ਫਿਰ ਅਗਲੀ ਟਰਮ ਕਿਸੇ ਹੋਰ ਨੂੰ ਦਿੱਤੀ ਜਾਏਗੀ। ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, on air ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਸਰਪੰਚੀ ਦੀਆਂ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਇੱਕ ਦੋ ਦਿਨ ਚ ਤਰੀਕਾਂ ਵੀ ਐਲਾਨੀਆਂ ਜਾਣਗੀਆਂ, ਇਸ ਵਾਰ ਮੁੜ ਤੋਂ ਸਰਪੰਚੀ ਲੜੀ ਜਾਏਗੀ?
ਨਹੀਂ, ਇਹ ਤਾਂ ਦੇਖੋ ਜੀ ਪਿੰਡ ਦਾ ਹੁੰਦਾ ਵੈ, ਜਿਹਨੂੰ ਪਿੰਡ ਕਹਿ ਦਿੰਦਾ ਵੈ, ਜੇ ਕਹਿੰਦਾ ਮੈਂ ਖੜ੍ਹ ਜਾਂ ਜਾਂ ਕੋਈ ਹੋਰ ਖੜ੍ਹ ਜਾ, ਜਿਹਨੂੰ ਪਿੰਡ ਚਾਹੁੰਦਾ ਵੈ ਵੀ ਇਹ ਸਾਡੇ ਵਾਸਤੇ ਸਹੀ ਹੈ, ਇਹ ਸਾਡੇ ਕੰਮ ਕਰ ਦੂਗਾ, ਸਾਡੇ ਨਾਲ ਤੁਰ ਪਊਗਾ, ਉਹਨੂੰ ਲੋਕ ਖੜ੍ਹਾਉਂਦੇ ਆ ਜੀ ਪਿੰਡਾਂ 'ਚ।
ਤਾਂ ਹੁਣ ਮੌਕੇ ਦੀ ਗੱਲ ਕਰੀਏ, ਤੁਸੀਂ ਇਸ ਵਾਰ ਸਰਪੰਚ ਖੜੇ, ਸਰਪੰਚੀ ਜਿੱਤੀ, ਪੈਸੇ ਵੀ ਲਾਏ ਹੋਣੇ, ਬਹੁਤ ਸਾਰਾ ਵਿਕਾਸ ਹੈ ਜਿਹੜਾ ਉਹ ਤੁਹਾਡੀਆਂ ਉਸ ਸਮੇਂ ਤੁਹਾਡਾ ਇੱਕ ਟਾਰਗੇਟ ਹੋਣਾ ਕਿ ਇਹ ਅਸੀਂ ਕੰਮ ਕਰਾਣੇ ਆ, ਤਾਂ ਵਿਕਾਸ ਕਾਰਜ ਕੀ ਕੀ ਕਰਵਾਏ ਗਏ ਪਿੰਡ?
ਸਾਡੇ ਪਿੰਡ 'ਚ ਨਾ ਤਕਰੀਬਨ ਜੀ ਕਾਫੀ ਦੇਰ ਤੋਂ ਕੰਮ ਪੈਂਡਿੰਗ ਪਏ ਸੀਗੇ। ਇੱਕ ਤਾਂ ਸਾਡੀ ਅਮਰਾਲੇ ਨੂੰ ਸੜਕ ਜਾਂਦੀ ਹੈ, ਡੇਰਾ ਬੱਸੀ ਨੂੰ ਟੱਚ ਕਰਦੀ ਹੈ, ਉਹ ਉਹ ਨਵੀਂ ਬਣਾਈ ਹੈ। ਇੱਕ ਸੜਕ ਰਿਪੇਅਰ ਹੋਈ ਹੈ ਆਪਣੀ ਪੁਰਾਣੀ ਜੀ, ਜਿਹੜੀ ਮੇਨ ਨੈਸ਼ਨਲ ਹਾਈਵੇ ਤੋਂ ਆ ਰਹੀ ਹੈ। ਇੱਕ ਸਾਈਡ 'ਚ ਪਿੰਡ ਦੇ ਜੈਨੀ ਵੀ ਫਿਰਮੀਆਂ, ਥੋੜ੍ਹੀ ਜਿਹੀ ਇੱਕ ਟੋਟਾ ਰਹਿ ਗਿਆ ਇੱਕ, ਤਕਰੀਬਨ ਉਹ ਵੀ ਫਾਈਨਲ ਹੋ ਗਈ, ਸਾਰੀ ਪੱਕੀ ਹੋ ਗਈ। ਇੱਕ ਸਾਡੇ ਇੱਥੇ ਸਮੱਸਿਆ ਸੀਗੀ ਬੜੀ, ਜੇ ਕੋਈ ਪ੍ਰੋਗਰਾਮ ਹੁੰਦਾ ਸੀ ਨਾ, ਸਾਡੇ ਜ਼ੀਰਕਪੁਰ ਨੇੜੇ ਹੋਣ ਕਰਕੇ ਪੈਲਸ ਹੈ ਮਹਿੰਗੇ, ਉਹਨਾਂ ਕਰਕੇ ਸਾਨੂੰ ਫਿਰ ਜੰਝ ਘਰ ਦੀ ਸੁਵਿਧਾ ਚਾਹੀਦੀ ਸੀਗੀ। ਫਿਰ ਉਹ ਜੰਝ ਘਰ ਸਾਰੇ ਪਿੰਡ ਦੇ ਸਹਿਯੋਗ ਨਾਲ ਕੁਛ ਐਮ ਐਲ ਏ ਸਾਹਿਬ ਨੇ ਗ੍ਰਾਂਟ ਦਿੱਤੀ ਸਾਨੂੰ, ਉਹ ਤਿਆਰ ਕੀਤਾ। ਇੱਕ ਫਿਰ ਐਸੀ ਭਾਈਚਾਰੇ ਨੂੰ ਸਮੱਸਿਆ ਸੀਗੀ, ਉਹਨਾਂ ਕੋਲ ਧਰਮਸ਼ਾਲਾ ਨਹੀਂ ਸੀਗੀ। ਧਰਮਸ਼ਾਲਾ ਤਾਂ ਸੀਗੀ ਪਰ ਨਾ ਸ਼ੈੱਡ ਸੀਗਾ, ਮੀਂਹ ਬੂੰਦੀ 'ਚ ਕੋਈ ਪ੍ਰੋਗਰਾਮ ਨਹੀਂ ਉਹਨਾਂ ਦਾ ਹੁੰਦਾ ਤਾ। ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸ਼ੈੱਡ ਪਵਾਓ, ਅਸੀਂ ਸ਼ੈੱਡ ਸੁੱਡ ਪਵਾਇਆ ਉਹਨਾਂ ਦਾ, ਉਹਨਾਂ ਦਾ ਕੰਮ ਵੀ ਫਾਈਨਲ ਕਰਤਾ। ਜਿਹੜੀ ਵਿੱਚ ਵਾਲੀ ਗਲੀਆਂ ਵੀ ਆ ਕਾਫੀ ਆਪਣੇ ਪਿੰਡ ਵਾਲੀਆਂ, ਉਹ ਵੀ ਫਾਈਨਲ ਹੋਈਆਂ।
ਤਾਂ ਹੁਣ ਮੌਕੇ ਦੀ ਗੱਲ ਕਰੀਏ, ਕਿੰਨਾ ਕੁ ਜਿਹੜਾ ਫੰਡ ਆ ਪਿੰਡ 'ਚ ਲੱਗਿਆ ਹੋਣਾ, ਕਿੰਨ ਹੁਣ ਦੀ ਮੌਕੇ ਦੀ ਸਰਕਾਰ ਵਿੱਚ ਕੀ ਕੀ ਸਮੱਸਿਆਵਾਂ ਕੋਈ ਸਰਪੰਚੀ ਨੂੰ ਲੈ ਕੇ ਜਾਂ ਫੰਡ ਨੂੰ ਲੈ ਕੇ ਆਈਆਂ ਹੋਣ?
ਨਹੀਂ, ਸਮੱਸਿਆ ਤਾਂ ਕੋਈ ਨਹੀਂ ਆਈ ਬਾਈ ਜੀ। ਵੈਸੇ ਪੀ ਡਬਲਿਊ ਡੀ ਨੇ ਬਣਾਈ ਹੈ, ਇੱਕ ਮੰਡੀ ਬੋਰਡ ਨੇ ਬਣਾਈ ਹੈ ਸੜਕ, ਉਹਨਾਂ ਦਾ ਆਪਣਾ ਹੀ ਬਜਟ ਸੀਗਾ। ਤਕਰੀਬਨ ਜਿਹੜੀ ਖੇਤਾਂ ਵਾਲੀ ਸੜਕ ਕਹਿੰਦੇ ਸੀ ਉਹ ਡੇਢ ਦੋ ਕਰੋੜ ਦੇ ਨੇੜੇ ਬਣੀ ਹੈ। ਪਿੰਡ ਵਾਲੀ 'ਤੇ ਲੱਗਿਆ ਹੋਇਆ ਚਾਲੀ ਪੰਤਾਲੀ ਲੱਖ ਰੁਪਇਆ, ਉਹ ਟੀ ਪੀ ਡਬਲਿਊ ਡੀ ਨੇ ਲਾਇਆ ਹੋਇਆ, ਕੁਛ ਕੁਛ ਆਪਣਾ ਪੰਜਾਬ ਮੰਡੀ ਬੋਰਡ ਨੇ ਲਾਇਆ ਹੋਇਆ। ਸਾਨੂੰ ਜਿੰਨਾ ਵੀ ਫੰਡ ਸਾਡੇ ਟਾਈਮ ਦਿੱਤਾ ਗਿਆ ਵਾ, ਜਦੋਂ ਕਾਂਗਰਸ ਸਰਕਾਰ ਸੀਗੀ, ਉਦੋਂ ਅਸੀਂ ਪ੍ਰੋਪਰ ਲਾਉਂਦੇ ਰਹੇ।
ਆਪ ਸਰਕਾਰ 'ਚ ਆਇਆ ਫੰਡ?
ਹੁਣ ਤੱਕ ਨਹੀਂ ਕੋਈ ਫੰਡ ਆਇਆ ਜੀ ਹੁਣ ਤੱਕ। ਸਗੋਂ ਸਾਡੇ ਕੋਲ ਫੰਡ ਪਿਆ ਸੀਗਾ, ਉਹ ਕੁਛ ਇੱਦਾਂ ਹੀ ਪਿਆ ਹੋਇਆ, ਕੁਛ ਸ਼ਾਇਦ ਵਾਪਸ ਵੀ ਚਲੇ ਗਿਆ।
ਜੇਕਰ ਦੇਖਿਆ ਜਾਵੇ ਕਿ ਪਿਛ ਜਦੋਂ ਪਹਿਲਾਂ ਚੋਣਾਂ ਹੁੰਦੀਆਂ ਸੀ, ਚਾਅ ਚੜ੍ਹ ਜਾਂਦਾ ਸੀ ਪਿੰਡ 'ਚ, ਮਤਲਬ ਇੱਕ ਵੱਖਰੀ ਜਿਹੀ ਲਹਿਰ ਦਿਖਦੀ ਸੀ। ਇਸ ਵਾਰ ਕਿਉਂ ਠੰਡਾ ਜਿਹਾ ਮਾਹੌਲ ਹੋ ਗਿਆ? ਹਾਲਾਂਕਿ ਦਸ ਪੰਦਰਾਂ ਦਿਨ ਕੀ ਰਹਿ ਗਏ, ਦਸ ਪੰਦਰਾਂ ਕੁ ਦਿਨਾਂ ਵਿੱਚ ਚੋਣਾਂ ਹੋ ਜਾਣੀਆਂ।
ਇਸ ਵਾ ਇਸ ਵਾਰ ਨਾ ਪਹਿਲਾਂ ਨਾਲੋਂ ਇੱਕ ਤਾਂ ਪਾਰਟੀਆਂ ਤਿੰਨ ਹੋ ਗਈਆਂ ਜੀ। ਪਾਰਟੀਆਂ ਤਾਂ ਪਹਿਲਾਂ ਵੀ ਤਿੰਨ ਚਾਰ ਜਿੰਨੀ ਵੀ ਸੀਗੀਆਂ ਮੇਨ ਪਾਰਟੀਆਂ, ਹੁਣ ਤਿੰਨ ਹੋਣ ਕਰਕੇ ਕੁਛ ਤਾਂ ਹਰ ਇੱਕ ਪਿੰਡ 'ਚ ਪਾਰਟੀਬਾਜ਼ੀ ਹੋ ਗਈ। ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੈਂ ਕੀ ਕਰਨਾ ਬਣ ਕੇ, ਵੀ ਜਿਹਨੇ ਵਿਕਾਸ ਕਰਾਉਣਾ ਕਰਾ ਦੂਗਾ, ਜਿਹਨੇ ਨਹੀਂ ਕਰਾਉਣਾ ਨਹੀਂ ਕਰਾਊਗਾ। ਤਾਂ ਕਰਕੇ ਲੋਕਾਂ ਦਾ ਰੁਝਾਨ ਨਹੀਂ ਰਿਹਾ ਵੀ ਆਪਾਂ ਕਾਹਨੂੰ ਕਿਸੇ ਨਾਲ ਵੈਰ ਵਿਰੋਧਤਾ ਕਰਨੀ। ਇਸ ਕਰਕੇ ਲੋਕ ਬੜੇ ਪਿੱਛੇ ਹਟਣ ਲੱਗ ਗਏ ਸਰਪੰਚੀ ਤੋਂ। ਅੱਛਾ, ਕਈ ਪਿੰਡਾਂ 'ਚ ਹੈ ਵੀ ਹੈ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਇੱਥੋਂ ਤੱਕ ਕਿ ਬਹੁਤ ਸਾਰੇ ਸਰਪੰਚ ਆ ਜਿਹੜੇ ਲੱਖਾਂ ਰੁਪਈਆ ਖਰਚ ਦਿੰਦੇ ਆ ਸਰਪੰਚੀ 'ਚ, ਆਖਰਕਾਰ ਉਹ ਉਸ ਕਿਵੇਂ ਜਿਹੜਾ ਐਡਾ ਜਿਰਾ ਜਿਗਰਾ ਕਰ ਲੈਂਦੇ ਆ, ਕੀ ਕੁਝ ਨਿਕਲਦਾ ਸਰਪੰਚੀ 'ਚ ਕਿ ਲੱਖਾਂ ਰੁਪਈਆ ਵੀ ਖਰਚ ਦਿੰਦੇ ਆ, ਇੱਥੋਂ ਤੱਕ ਕਿ ਕਈਆਂ ਦੀ ਜ਼ਮੀਨ ਤੱਕ ਵੀ ਵਿਕ ਜਾਂਦੀ।
ਬਾ ਆਪਣਾ ਆਪਣਾ ਸਿਸਟਮ ਹੈ ਬਾਈ ਜੀ, ਕੋਈ ਕਹਿੰਦਾ ਵੀ ਹਾਂ ਮੈਂ ਬਣਨਾ ਹੀ ਬਣਨਾ ਵੈ। ਹੁਣ ਮੈਨੂੰ ਪਿੰਡ ਦੇ ਸਹਿਯੋਗ ਨਾਲ ਖੜ੍ਹਾਇਆ ਸੀਗਾ ਉਦੋਂ, ਤਕਰੀਬਨ ਕਾਫੀ ਪਿੰਡ ਮੇਰੇ ਨਾਲ ਸੀਗਾ। ਮੇਰਾ ਕੋਈ ਪੈਸਾ ਹੀ ਨਹੀਂ ਲੱਗਿਆ ਸਰਪੰਚੀ 'ਤੇ, ਕੋਈ ਖਰਚਾ ਨਹੀਂ ਹੋਇਆ, ਨਾ ਕਿਸੇ ਨੇ ਕੋਈ ਡਿਮਾਂਡ ਕੀਤੀ, ਨਾ ਕਿਸੇ ਨੇ ਕਿਹਾ ਵੀ ਸਾਨੂੰ ਇਹ ਚੀਜ਼ ਦਿਓ, ਇਹ ਦਿਓ, ਨਾ ਆਪਾਂ ਦਿੱਤੀ, ਨਾ ਕਿਸੇ ਨੇ ਮੰਗੀ ਜੀ। ਵੋਟਾਂ ਪਾਈਆਂ ਉਹਨਾਂ ਨੇ ਕੱਢ ਕੇ। ਸਾਡੇ ਪਿੰਡ ਵੈਸੇ ਵੀ ਨਹੀਂ ਇਹ ਚੱਲਦਾ ਜੀ ਸਿਸਟਮ, ਇਹ ਤਾਂ ਜਿਹੜਾ ਜਿਹਦੇ ਨਾਲ ਲਿਹਾਜ਼ ਹੈ, ਜਿਹੜਾ ਬੰਦਾ ਵੈ ਵੀ ਜਿੰਨੇ ਕੁ ਘਰ ਉਹਦੇ ਨਾਲ ਆਪਸ ਸਿਸਟਮ ਬਣਾ ਕੇ ਲਿਹਾਜ਼ੀ ਤੌਰ 'ਤੇ ਵੋਟਾਂ ਪਾ ਦਿੰਦੇ ਆ।
ਤਾਂ ਜੇਕਰ ਦੇਖਿਆ ਜਾਵੇ ਕਿ ਇੱਕ ਤਿੰਨ ਮੇਨ ਮੰਗਾਂ ਜਿਹੜੀਆਂ ਜਾਂ ਤਿੰਨ ਮੇਨ ਮੁੱਦੇ ਨੇ ਜਿਹੜੇ ਪਿੰਡ ਦੇ ਵੀ ਦੇਸ਼ ਦੇ, ਕਿ ਇੱਕ ਰੁਜ਼ਗਾਰ ਨੂੰ ਲੈ ਕੇ, ਇੱਕ ਸਿਹਤ ਨੂੰ ਲੈ ਕੇ, ਇੱਕ ਪੜ੍ਹਾਈ ਨੂੰ ਲੈ ਕੇ, ਪਿੰਡ ਦੇ ਲੋਕਾਂ ਨੂੰ ਇਹ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਨੇ ਕਿ ਕੁਝ ਕੁਝ ਜਿਹੜਾ ਹੱਲ ਹੋ ਸਕੇ ਲੋਕਾਂ ਦਾ? ਪੂਰਾ ਤਾਂ ਨਹੀਂ ਹੁੰਦਾ, ਆਪਾਂ ਦੇਖਦੇ ਹੀ ਹਾਂ, ਤੇ ਪਰ ਕੁਛ ਕੁਛ ਸਮੱਸਿਆ ਜਿਹੜੀ ਹੱਲ ਹੋਈ ਹੈ ਲੋਕਾਂ ਦੀ।
ਹਾਂਜੀ ਹਾਂ, ਜਿਹੜਾ ਪੜ੍ਹਾਈ ਵਾਲਾ ਕੰਮ ਹੈ ਜੀ, ਸਾਡੇ ਨਾ ਸਰਕਾਰੀ ਸਕੂਲ ਸੀਗਾ, ਉਹ ਜਦੋਂ ਬਾਰਿਸ਼ ਪੈਂਦੀ ਤੀ ਬੱਚੇ ਬੜੇ ਤੰਗ ਹੁੰਦੇ ਤੇ ਚੋਣ ਲੱਗ ਜਾਂਦਾ ਤਾ, ਉਹ ਆਪਾਂ ਸਾਰਾ ਢਾਹ ਕੇ ਦੁਬਾਰੇ ਪਿੰਡ ਦੇ ਸਹਿਯੋਗ ਨਾਲ, ਅਧਿਆਪਕਾਂ ਦੇ ਸਹਿਯੋਗ ਨਾਲ ਸਾਰਾ ਉਹ ਨਵਾਂ ਬਣ ਗਿਆ ਜਿਹੜਾ ਪ੍ਰਾਇ ਆਪਣਾ ਸਰਕਾਰੀ ਪ੍ਰਾਇਮਰੀ ਸਕੂਲ ਹੈ। ਬੱਚੇ ਕੁਛ ਕਰਾਲਾ ਜਾਂਦੇ ਤੇ ਇਸੇ ਕਰਕੇ ਉਹ ਅੱਠਵੀਂ ਤੱਕ ਆਪਣਾ ਸਕੂਲ ਹੈ, ਅੱਠਵੀਂ ਤੱਕ ਉਹ ਇੱਥੇ ਲੱਗਣ ਲੱਗ ਗਏ। ਜਿਹੜਾ ਬੇਰੁਜ਼ਗਾਰੀ ਵਾਲਾ ਵਾ, ਕਾਫੀ ਵਾਰ ਸਰਕਾਰ ਨੇ, ਹੁਣ ਵੀ ਇਸ ਸਰਕਾਰ ਨੇ ਵੀ ਉਪਰਾਲਾ ਕੀਤਾ, ਪੁਰਾਣੀਆਂ ਵੀ ਕਰਦੀ ਰਹੀਆਂ, ਫਾਰਮ ਭਰਦੇ ਤੇ ਰਾਜਪੁਰਾ ਬੀ ਡੀ ਓ ਦਫ਼ਤਰ ਵੀ, ਜਿੱਦਾਂ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਹੁੰਦੀਆਂ, ਉਹ ਆਪਾਂ ਟਾਈਮ ਸਿਰ ਟਾਈਮ ਜਦੋਂ ਆਪਣੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਅਲੌਸਮੈਂਟ ਕਰਾ ਦਿੰਦੇ ਹਾਂ। ਬਹੁਤ ਬੰਦੇ ਚਲੇ ਜਾਂਦੇ ਆ, ਬਹੁਤ ਬੰਦੇ ਰਹਿ ਜਾਂਦੇ ਆ ਜੀ।
ਤਾਂ ਸਿਹਤ ਸਹੂਲਤਾਂ ਨੂੰ ਲੈ ਕੇ ਮਹਿਲਾਵਾਂ ਲਈ ਕੋਈ ਵੱਡਾ ਕਦਮ ਚੁੱਕਿਆ ਹੋਵੇ ਕਿ ਮਹਿਲਾਵਾਂ ਬਾਹਰ ਨਾ ਕਿਤੇ ਤੰਗ ਪਰੇਸ਼ਾਨ ਹੋਣ, ਉਹਨਾਂ ਨੂੰ ਪਿੰਡ 'ਚ ਹੀ ਸਾਰੀਆਂ ਸਹੂਲਤਾਂ ਮਿਲਣ?
ਗਰਾਊਂਡ ਬਣ ਰਿਹਾ ਜੀ ਆਪਣੇ ਪਿੰਡ, ਇੱਕ ਤਾਂ ਇੱਕ ਪਾਰਕ ਬਣਿਆ ਹੋਇਆ ਵੈ। ਵੈਸੇ ਜਿੱਦਾਂ ਹੁਣ ਆਪਣੀ ਫਿਰਮੀ ਪੱਕੀ ਬਣੀ ਹੋਈ ਹੈ, ਕਿਸੇ ਨੇ ਸੈਰ ਕਰਨੀ ਆ, ਸਾਰੇ ਬੰਦੇ ਸੜਕ 'ਤੇ ਆ। ਪਹਿਲਾਂ ਸੜਕ ਵੱਲ ਕੋਈ ਨਹੀਂ ਜਾਂਦਾ ਸੀ ਖੇਤਾਂ ਵੱਲ, ਉਹ ਟੁੱਟੀ ਹੋਈ ਗੋਹਰ ਸੀਗੀ। ਹੁਣ ਸੜਕ ਬਣਨ ਕਰਕੇ ਲੋਕ ਉੱਧਰ ਨੂੰ ਸੈਰ ਕਰ ਲੈਂਦੇ ਆ। ਹੁਣ ਥੋੜ੍ਹੀ ਦੇਰ 'ਚ ਆਪਣੇ ਕੋਲ ਗਰਾਊਂਡ ਬਣ ਜੂਗਾ ਬੱਚਿਆਂ ਲਈ। ਪਹਿਲਾਂ ਸਕੂਲ ਦੇ ਪਿੱਛੇ ਸੀਗਾ ਗਰਾਊਂਡ, ਉਹ ਥੋੜ੍ਹਾ ਜਿਹਾ ਘੱਟ ਸੀਗਾ, ਹੁਣ ਨਵਾਂ ਗਰਾਊਂਡ ਬਣ ਜੂਗਾ, ਬੱਚੇ ਵੀ ਖੇਲ ਸਕਦੇ ਹੈ, ਹੋਰ ਵੀ ਸੈਰ ਕਰ ਸਕਦੇ ਹੈ, ਬਜ਼ੁਰਗ ਵੀ, ਨਿਆਣੇ ਵੀ, ਸਿਆਣੇ ਵੀ।
ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਪਤਨੀ ਨੇ ਸਰਪੰਚੀ ਕੀਤੀ ਆ ਤੇ ਬਹੁਤ ਸਾਰੇ ਉਹਨਾਂ ਨੂੰ ਸਮੱਸਿਆਵਾਂ ਵੀ ਆਈਆਂ ਹੋਣੀਆਂ, ਕੋਈ ਤੁਸੀਂ ਉਹ ਸਮੱਸਿਆ ਹੱਲ ਜਿਹੜੀ ਸਾਂਝੀ ਕਰਨਾ ਚਾਹੁੰਦੇ ਹੋ ਕਿ ਜੋ ਸਰਕਾਰ ਦੇ ਧਿਆਨ 'ਚ ਆਵੇ ਤੇ ਉਸ ਦਾ ਹੱਲ ਹੋਵੇ? ਕਿਉਂਕਿ ਬਹੁਤ ਸਾਰੀਆਂ ਇਸ ਵਾਰ ਵੀ ਸੀਟਾਂ ਜਿਹੜੀਆਂ ਉਹ ਲੇਡੀਜ਼ ਦੇ ਲਈ ਰਿਜ਼ਰਵ ਹੋਣਗੀਆਂ ਸੀਟਾਂ, ਕੀ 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 ਮੇਨ ਤੁਹਾਨੂੰ ਦਿੱਕਤਾਂ ਲੱਗਦੀ ਹੈ ਕਿ ਇਹ ਮਹਿਲਾ ਦੇ ਲਈ ਸਮੱਸਿਆ ਸਭ ਤੋਂ ਵੱਡੀ ਹੈ?
ਨਹੀਂ, ਸਾਨੂੰ ਤਾਂ ਵੈਸੇ ਬਾਈ ਜੀ ਕੋਈ ਸਮੱਸਿਆ ਨਹੀਂ ਆਈ ਹੈਗੀ। ਸਾਨੂੰ ਤਾਂ ਪਿੰਡ ਦੇ ਸਹਿਯੋਗ ਬੜਾ ਸੀਗਾ, ਸਹਿਯੋਗ ਕਾਰਨ ਹੀ ਅਸੀਂ ਪੰਜ ਸਾਲ ਵਧੀਆ ਤਰੀਕੇ ਨਾਲ ਕੰਮ ਕਰਾ ਚੁੱਕੇ। ਜੇ ਸਹਿਯੋਗ ਨਾ ਹੋਵੇ ਫਿਰ ਤਾਂ ਪਿੰਡ 'ਚ ਕੰਮ ਹੀ ਨਹੀਂ ਹੁੰਦੇ ਹੈਗੇ, ਕਿਉਂ ਪਾਰਟੀਬਾਜ਼ੀ ਜ਼ਿਆਦਾ ਬਣ ਜਾਂਦੀ ਹੈ।
ਇੱਕ ਦੂਸਰੇ ਨੂੰ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਉਹ ਕੰਮ ਰੁਕ ਜਾਂਦੇ ਹੈ।
ਤੇ ਜੇਕਰ ਦੇਖਿਆ ਜਾਵੇ ਕਿ ਮਹਿਲਾ ਦੀ ਜਿਹੜੀ ਆ ਕਈ ਵਾਰ ਸਵਾਲ ਉੱਠਦੇ ਆ ਕਿ ਚੱਲਣ ਨਹੀਂ ਦਿੱਤੀ ਜਾਂਦੀ ਜਾਂ ਉਹਨਾਂ ਨੂੰ ਖੁੱਲ੍ਹ ਕੇ ਜਿਹੜਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕੀ ਤੁਹਾਡੇ ਪਿੰਡ 'ਚ ਅਜਿਹਾ ਕੁਝ ਹੋਇਆ ਕਿ ਆਪਣੀ ਮਰਜ਼ੀ ਨਾਲ ਤੁਹਾਡੀ ਵਾਈਫ ਨੇ ਕੋਈ ਬ- ਫੈਸਲਾ ਲੈ ਲਿਆ ਹੋਵੇ ਤੇ ਬਾਕੀ ਪੰਚਾਇਤ ਮੈਂਬਰ ਕਿਸੇ ਨੇ ਕੋਈ ਸਵਾਲ ਖੜਾ ਕਰ ਦਿੱਤਾ ਹੋਵੇ?
ਨਹੀਂ, ਇੱਦਾਂ ਤਾਂ ਕੁਛ ਨਹੀਂ ਹੋਇਆ ਹੈਗਾ ਜੀ। ਵੈਸੇ ਵੀ ਜਦੋਂ ਕੋਈ ਵੀ ਫੈਸਲਾ ਲੈਂਦੇ ਸੀਗੇ ਪੰਚਾਇਤ ਮੈਂਬਰ, ਸਰਪੰਚ ਬੈਠ ਕੇ ਵੀ ਇਹ ਕੰਮ ਕਰਨਾ, ਇਹ ਨਹੀਂ ਕਰਨਾ, ਤਾਂ ਉਹ ਕਰਦੇ ਸੀ। ਕੁਛ ਬਾਅਦ 'ਚ ਆ ਕੇ ਸਾਡਾ ਆਪਸ 'ਚ ਪੈ ਗਿਆ ਸੀਗਾ ਡਿਸਪਿਊਟ। ਪਹਿਲਾਂ ਬਿਲਕੁਲ ਸਹੀ ਚੱਲਦੇ ਰਹੀ ਹੈਗੀ ਸਰਪੰਚੀ, ਕੋਈ ਦਿੱਕਤ ਨਹੀਂ।
ਤਾਂ ਇੱਕ ਕੋਈ ਜਿਹੜਾ ਖਾਸ ਸੁਨੇਹਾ ਲੋਕਾਂ ਨੂੰ, ਖਾਸ ਜਿਹੜੇ ਉਮੀਦਵਾਰ ਭਾਈਵਾਲਤਾ ਨੂੰ ਲੈ ਕੇ, ਸਾਂਝੀਵਾਲਤਾ ਨੂੰ ਲੈ ਕੇ ਕੋਈ ਸ- ਖਾਸ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਹੈ ਬਾਈ ਜੀ, ਪਾਰਟੀਆਂ ਤੋਂ ਉੱਤੇ ਉੱਠ ਕੇ ਨਾ, ਚਾਹੇ ਸਰਪੰਚ ਕੋਈ ਖੜ੍ਹੇ ਨਾ ਖੜ੍ਹੇ, ਬਣੇ ਨਾ ਬਣੇ, ਵੀ ਪਹਿਲਾਂ ਆਪਣਾ ਪਿੰਡ ਪੱਧਰ 'ਤੇ ਪ੍ਰੇਮ ਪਿਆਰ ਹੋਣਾ ਚਾਹੀਦਾ, ਆਪਸ 'ਚ ਕਿਸੇ ਨਾਲ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਸਰਪੰਚੀ 'ਤੇ ਆਪਾਂ ਖੜ੍ਹ ਕੇ ਬਿਨਾਂ ਮਤਲਬ ਤੋਂ ਪੈਸਾ ਖਰਾਬ ਕਰ ਦਈਏ, ਉਹੀ ਪੈਸਾ ਆਪਾਂ ਪਿੰਡ ਦੇ ਸੁਧਾਰ ਵਾਸਤੇ ਲਾ ਸਕਦੇ ਹਾਂ, ਉਹ ਪਿੰਡ 'ਚ ਵਿਰੋਧਤਾ ਹੋ ਜਾਂਦੀ ਹੈ।
ਤਾਂ ਪਿੰਡ ਖਿਜ਼ਰਗੜ੍ਹ ਦੀ ਪੰਚਾਇਤ ਪਿ- ਪਿਛਲੀ ਟਰਮ ਜਿਨ੍ਹਾਂ ਦੀ ਪੂਰੀ ਹੋਈ ਆ, ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉੱਥੇ ਹੀ ਪਿੰਡ ਦੀਆਂ ਮਹਿਲਾਵਾਂ ਨੇ ਵੀ ਜੋ ਆਪਣੇ ਸਮੱਸਿਆਵਾਂ ਸੀ ਉਹ ਸਾਂਝੀਆਂ ਕੀਤੀਆਂ ਨੇ ਤੇ ਇਸ ਸੰਬੰਧੀ ਅ, ਜਿਹੜਾ ਅ, ਜੋ ਜੋ ਸਮੱਸਿਆ ਆਈਆਂ ਉਹ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੀ ਹੈ ਸਰਪੰਚ ਦੇ ਪਤੀ ਵੱਲੋਂ ਗੱਲਬਾਤ ਸਾਂਝੀ ਕੀਤੀ ਗਈ ਹੈ। ਤੇ ਹੋਰ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਰਹਿ ਜਾਂਦੀਆਂ ਨੇ ਕਿ ਜਿਹੜੀਆਂ ਅ, ਕਈ ਵਾਰ ਧਿਆਨ 'ਚ ਨਹੀਂ ਆਉਂਦੀਆਂ, ਤੇ ਜੇਕਰ ਤੁਹਾਡੇ ਕਿਸੇ ਪਿੰਡ ਦੀ ਅਜਿਹੀ ਸਮੱਸਿਆ ਤਾਂ ਸਾਡਾ ਖਾਸ ਪ੍ਰੋਗਰਾਮ ਹੈ ਸਰਕਾਰੀ ਸੱਥ, ਉਸ ਦੇ ਲਈ ਸੰਪਰਕ ਕਰਕੇ ਸਾਨੂੰ ਪਿੰਡ ਸੱਦ ਕੇ ਸਮੱਸਿਆਵਾਂ ਜੋ ਦਰਸ਼ਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਵੀਡੀਓ ਜਰਨਲਿਸਟ ਅਤੁਲ ਵਰਮਾ ਦੇ ਨਾਲ ਸਤਨਾਮ ਸਿੰਘ ਮਠੂਈ, on air.